ਵੀਰੇ, ਘਰ ਵਾਲੇ ਨਾਲ ਹਨਾ ਥੋੜਾ ਜਿਹਾ ਤਾਂ ਉਹ ਘਰੇ ਮਤਲਬ ਮੰਮੀ ਡੈਡੀ ਦਾ ਹੀ ਆਪਦਾ ਹੀ ਚਮਲਾਇਆ ਵਾ ਸੀਗਾ, ਕਿਉਂਕਿ ਪਹਿਲਾਂ ਤੋਂ ਸ਼ੁਰੂ ਤੋਂ ਜੇ ਬੱਚਿਆਂ ਨੂੰ ਕੰਮ ਦੀ ਦਿੱਕਤ ਦਿੱਤੀ ਹੋਵੇ, ਪਾਇਆ ਹੋਵੇ ਕੰਮ 'ਚ, ਤਾਂ ਬੱਚਾ ਆਪਦੀ ਟੈਨਸ਼ਨ ਚੱਕਦਾ। ਤੇ ਮੈਰਿਜ ਕਰਤੇ ਉਹਨਾਂ ਨੂੰ ਐਸੀ ਵੀ ਮੈਰਿਜ ਕਰਕੇ ਸੁਧਰ ਜੂਗਾ, ਪਰ ਉਹ ਬੰਦੇ ਨੇ ਕੋਈ ਵੀ ਆਪਦੀ ਜ਼ਿੰਦਗੀ 'ਚ ਇਹੋ ਜਿਹਾ ਹਾਲਾਤ ਨਹੀਂ ਸੀ ਜਿਹੜਾ ਸੁਧਾਰਨ ਦੀ ਕੋਸ਼ਿਸ਼ ਕਰੀ ਹੋਵੇ।
ਤੁਹਾਡੇ ਵਿਆਹ ਨੂੰ ਕਿੰਨਾ ਟਾਈਮ ਹੋ ਗਿਆ?
ਮੇਰੇ ਵਿਆਹ ਨੂੰ ਵੀਰੇ ਤੇਰਾਂ ਸਾਲ ਹੋ ਗਏ ਹੈਗੇ।
ਤੇਰਾਂ ਸਾਲ।
ਹਾਂਜੀ।
ਇਹ ਕਿੰਨੇ ਬੱਚੇ ਆ ਤੁਹਾਡੇ?
ਮੇਰੇ ਦੋ ਬੱਚੇ ਹੈਗੇ, ਦਸ ਸਾਲ ਦਾ ਹੈਗਾ ਮੇਰਾ ਬੇਟਾ ਹੈਗਾ ਤੇ ਬਾਰਾਂ ਕੁ ਸਾਲ ਦੀ ਮੇਰੀ ਗੁੜੀ ਹੈਗੀ।
ਬਾਰਾਂ ਸਾਲ ਦੀ।
ਹਾਂਜੀ।
ਇਹ ਵਿਆਹ ਤੋਂ ਬਾਅਦ ਕਿੰਨੇ ਚਿਰ ਬਾਅਦ ਜਿਹੜਾ ਤੁਹਾਡਾ ਆਪਸ ਵਿੱਚ ਦੋਨਾਂ ਜੀਆਂ ਦੇ ਵਿੱਚ ਡਿਸਪਿਊਟ ਪੈ ਗਿਆ ਸੀ?
ਵੀਰੇ, ਇਹ ਤਾਂ ਸ਼ੁਰੂ ਤੋਂ ਹੀ ਸੀ, ਮਤਲਬ ਕਿਉਂਕਿ ਔਰਤ ਹੁੰਦੀ ਹੈ ਨਾ ਜਿਹੜੀ, ਉਹ ਥੋੜਾ ਬਹੁਤਾ ਆਪਣੇ ਆਪ ਨੂੰ ਹੈਂਡਲ ਕਰਨਾ ਚਾਹੁੰਦੀ ਹੁੰਦੀ ਹੈ ਵੀ ਚੱਲ ਕੋਈ ਨਾ, ਇੱਕ ਵਾਰ ਤਾਂ ਕੋਈ ਬੰਦਾ ਜ਼ਿੰਦਗੀ ਬਦਲ ਨਹੀਂ ਸਕਦਾ, ਵੀ ਉਹਨੂੰ ਟਾਈਮ ਦਿਓ ਬਦਲਣ ਦਾ। ਉਹਨੂੰ ਟਾਈਮ ਦਿੱਤਾ ਸੀ ਉਹਨੇ, ਇਹੋ ਜਿਹਾ ਕੋਈ ਵੀ ਸਮਾਂ ਨਹੀਂ ਸੀ ਜਿਹੜਾ ਸਾਡੇ ਵਾਲੇ ਸਮੇਂ ਨੂੰ ਹੈਂਡਲ ਕੀਤਾ ਹੋਵੇ, ਵੀ ਸਾਡੀ ਬਦੌਲਤ ਬਦਲਿਆ ਹੋਵੇ। ਉਹ ਆਪਦੇ ਹਿਸਾਬ ਨਾਲ ਹੀ ਚੱਲਦਾ ਸੀਗਾ। ਉਹਨੇ ਕੋਈ ਵੀ ਇਹੋ ਜਿਹੀ ਗੱਲ ਨਹੀਂ ਸੀ ਜਿਹੜੀ ਅਸੀਂ ਕਹਿੰਦੇ ਸੀ ਵੀ ਤੂੰ ਆਹ ਚੀਜ਼ ਨੂੰ ਸੋਚ ਕੇ ਬਦਲ, ਆਪਣੀ ਪਰਿਵਾਰ ਦੀ ਫੈਮਿਲੀ ਬਣੀ ਆ ਵਧੀਆ। ਚਾਰ ਤਿੰਨ ਮੈਂਬਰ ਉਹ ਸੀ, ਚੌਥੀ ਮੈਂ ਸੀ, ਚਾਰ ਪਰਿਵਾਰ ਦੇ ਮੈਂਬਰ ਹੋ ਗਏ। ਉਹ ਤੋਂ ਬਾਅਦ ਚੱਲ ਕੁਛ ਟਾਈਮ ਬੱਚੇ ਹੋ ਗਏ, ਬੇਟੀ ਹੋਈ ਮੇਰੇ। ਬੇਟੀ ਤੋਂ ਬਾਅਦ ਵੀ ਜਿੱਦੇ ਬੇਟੀ ਜਨਮੀ, ਮੈਨੂੰ ਕਹਿੰਦਾ ਤੇਰੀ ਕਦਰ ਘਟ ਗਈ। ਮੈਂ ਕਿਹਾ ਵੀ ਮੇਰੀ ਕਦਰ ਕਾਹਤੋਂ ਘਟ ਗਈ? ਕਹਿੰਦਾ ਵੀ ਤੇਰੀ ਕਦਰ ਇਸ ਕਰਕੇ ਘਟ ਗਈ, ਤੇਰੀ ਕੁੜੀ ਹੋ ਗਈ। ਮੈਂ ਕਿਹਾ ਵੀ ਤੇਰੇ ਖੁਦ ਦੇ ਚਾਰ ਭੈਣਾਂ ਨੇ ਤੇ ਦਸ ਤੇਰੇ ਭਾਣਜੀਆਂ ਨੇ, ਮਤਲਬ ਦਸ ਕੁੜੀ ਦੇ, ਸਾਡੀ ਦੇ ਦਸ ਬੱਚੇ ਨੇ ਸਾਰੀਆਂ ਦੇ, ਵੀ ਉਹ ਵੀ ਤਾਂ ਕੁੜੀਆਂ ਨੇ। ਜੇ ਮੇਰੀ ਕੁੜੀ ਹੋ ਗਈ ਤਾਂ ਮੇਰੀ ਕੁੜੀ ਮੇਰੀ ਗੋਦ ਚ ਆ ਗਈ, ਕਿਸੇ ਦੇ ਘਰੇ ਤਾਂ ਨਹੀਂ ਹੈਗੀ, ਉਹਦੀ ਜ਼ਿੰਮੇਦਾਰ ਮੈਂ ਆ। ਤੇ ਕਹਿੰਦਾ ਵੀ ਸਾਨੂੰ ਕੁੜੀ ਨਹੀਂ ਚਾਹੀਦੀ ਸੀ, ਸਾਨੂੰ ਤਾਂ ਮੁੰਡਾ ਚਾਹੀਦਾ ਸੀ। ਸੱਸ ਵੀ ਮੇਰੀ ਇਹੀ ਗੱਲ ਕਹਿੰਦੀ ਸੀ ਵੀ ਸਾਨੂੰ ਤਾਂ ਮੁੰਡਾ ਚਾਹੀਦਾ ਸੀ, ਮੁੰਡੇ ਨਾਲ ਸਾਡੀ ਪੀੜ੍ਹੀ ਵਧੇ। ਵੀ ਵੀਰੇ, ਜੇ ਮੈਂ ਕਿਸੇ ਦੀ ਕੁੜੀ ਸੀ ਤਾਂ ਮੈਂ ਉਹਨਾਂ ਦੇ ਘਰੇ ਜਾ ਕੇ ਕਿਸੇ ਬੱਚੇ ਨੂੰ ਜਨਮ ਦਿੱਤਾ ਨਾ। ਇਹ ਚੀਜ਼ ਸੀ, ਐ ਉਲਟਾ ਸਿੱਧਾ ਬਹੁਤ ਬੋਲਦੇ ਸੀਗੇ ਮਤਲਬ। ਤਾਂ ਫੇਰ ਵੀ ਉਹਨੇ ਕੋਈ ਇਹੋ ਜਿਹੀ ਚੀਜ਼ ਨਹੀਂ ਸੀ ਜਿਹੜੀ ਬਦਲਣ ਦੀ ਕੋਸ਼ਿਸ਼ ਕਰਦਾ ਸੀ। ਸੁੱਖਾ ਖਾਂਦਾ ਸੀ, ਗੋਲੀਆਂ ਖਾਂਦਾ ਸੀ, ਨਸ਼ਾ ਕੁੱਲ ਕਰਦਾ ਸੀਗਾ।
ਤੁਹਾਡੇ ਨਾਲ ਕਿਸ ਤਰ੍ਹਾਂ ਦਾ ਵਤੀਰਾ ਕਰਦਾ ਸੀ ਉਹ?
ਬਹੁਤ ਵੀਰੇ, ਪਤਾ ਕੀ ਸੀ, ਜਿਵੇਂ ਹੁਣ ਲੇਡੀਜ਼ ਨਾ ਆਪਾਂ ਨਾ ਮੈਰਿਜ ਹੋ ਗਈ, ਮੈਰਿਜ ਤੋਂ ਬਾਅਦ ਆਪਣੇ ਚੱਲ ਬੱਚੇ ਹੋ ਗਏ, ਬੱਚੇ ਤੋਂ ਬਾਅਦ ਕਿਹੜਾ ਵੀਰੇ ਬੰਦੇ ਦੀ ਜ਼ਿੰਦਗੀ ਬਦਲ ਜਾਂਦੀ ਆ। ਫਿਰ ਵੀ ਆਪਣਾ ਨਹਾਉਣਾ ਧੋਣਾ, ਸਿਰ ਪੈਰ ਵਾਹੁਣਾ, ਉਹ ਤਾਂ ਆਪਣੇ ਘਰੇ ਆਮ ਹੀ ਚੀਜ਼ਾਂ ਨੇ। ਇਹ ਚੀਜ਼ ਨੂੰ ਕਹਿ ਦਿੰਦਾ ਸੀ ਇਹ ਤਾਂ ਚਗਲ ਜਨਾਨੀਆਂ ਕਰਦੀਆਂ। ਵੀਰੇ, ਸਿਰ ਵਾਹੁਣ ਨਾਲ ਕੋਈ ਗਲਤ ਹੋ ਜਾਂਦਾ ਜਾਂ ਕੱਪੜੇ ਪਾ ਲਏ ਗਲਤ ਹੋ ਜਾਊਗਾ? ਉਹਦੀਆਂ ਭੈਣਾਂ ਵੀ ਤਾਂ ਕੱਪੜੇ ਪਾਉਂਦੀਆਂ ਸੀ, ਉਹਦੇ ਮਾਤਾ ਪਿਤਾ ਸਾਰੇ ਚੱਲਦਾ। ਇਹ ਇਹ ਚੀਜ਼ਾਂ ਬਹੁਤ ਕਰਦਾ ਸੀ ਗਲਤ।
ਇੱਕ ਤੁਸੀਂ ਸਾਨੂੰ ਆਫ ਕੈਮਰਾ ਦੱਸ ਰਹੇ ਸੀ ਕੁਝ ਗੱਲ ਵੀ ਜਦੋਂ ਤੁਹਾਡਾ ਵਿਆਹ ਹੋਇਆ ਸੀ, ਵਿਆਹ ਵਾਲੇ ਦਿਨ ਦੀ ਕੋਈ ਗੱਲਬਾਤ ਸੁਣਾ ਰਹੇ ਸੀ ਤੁਸੀਂ।
ਵਿਆਹ ਵਾਲੇ ਦਿਨ ਦੀ ਗੱਲ ਵੀਰੇ ਹਨਾ ਕਹਿਣੀ ਤਾਂ ਨਹੀਂ ਚਾਹੀਦੀ ਸੀ, ਪਰ ਕਿਉਂਕਿ ਮੈਂ ਬਹੁਤ ਦੁਖੀ ਹਾਂ ਹਨਾ, ਜਦੋਂ ਬੰਦਾ ਦੁਖੀ ਹੁੰਦਾ ਉਦੋਂ ਬੰਦਾ ਹਰ ਇੱਕ ਗੱਲ ਕਹਿੰਦਾ। ਵਿਆਹ ਵਾਲੇ ਦਿਨ ਵੀ ਉਹਨਾਂ ਨੇ ਇੱਕ ਮਤਲਬ ਮੇਰਾ ਦਿਓਰ ਆ, ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦੀ, ਨਾ ਮੈਂ ਉਹ ਲੇਡੀਜ਼ ਦਾ ਨਾ ਉਹ ਮੁੰਡੇ ਦਾ, ਤੇ ਉਹਨਾਂ ਨੇ ਉਸ ਰਾਤ ਵੀ ਜ- ਮਤਲਬ ਮੈਰਿਜ ਤੋਂ ਦੂਸਰੇ ਦਿਨ ਰਾਤ ਨੂੰ ਕੁੜੀ ਲੈ ਕੇ ਆਂਦੀ ਘਰੇ। ਸਾਡੇ ਵਿਹੜੇ ਦੇ ਵਿੱਚ ਸਪੈਦਾ ਸੀਗਾ, ਸਪੈਦੇ ਦੇ ਕੋਲੇ ਮੰਜਾ ਡਾਹਿਆ ਹੈ, ਪੂਰੀ ਗੂੜੀ ਰਾਤ ਸੀ। ਮਤਲਬ ਮੈਂ ਵਾਸ਼ਰੂਮ ਉੱਠੀ, ਜਦੋਂ ਮੈਂ ਉੱਠੀ ਮੇਰੇ ਨਾਲ ਹੀ ਉੱਠ ਖੜਾ। ਉਹਨਾਂ ਨੂੰ ਤਾਂ ਪਤਾ ਸੀ ਇਹ ਚੀਜ਼ ਦਾ, ਮੈਨੂੰ ਨਹੀਂ ਸੀ ਪਤਾ। ਇਹਨਾਂ ਚੀਜ਼ਾਂ ਦਾ ਮੇਰੇ ਨਣਦੋਈਆਂ ਨੂੰ ਵੀ ਪਤਾ ਸੀ।
ਉਹਨਾਂ ਨੂੰ ਵੀ ਪਤਾ ਸੀ ਵੀ ਸਾਡੇ ਘਰੇ ਕੋਈ ਗਲਤ ਜਨਾਨੀ ਆਈ ਆ। ਮਤਲਬ ਸਾਡੇ ਪਰਿਵਾਰ 'ਚ ਹੋਰ ਮੇਰੀਆਂ ਨਣਦਾਂ ਨੂੰ ਜਾਂ ਮੇਰੀ ਸੱਸ ਨੂੰ ਜਾਂ ਸਹੁਰੇ ਨੂੰ, ਇਹਨਾਂ ਨੂੰ ਨਹੀਂ ਸੀ ਪਤਾ। ਉਹ ਮੈਂ ਰਾਤ ਨੂੰ ਜਦੋਂ ਸੁੱਤੀ ਪਈ ਉੱਠੀ, ਉਹਦਾ ਨਾ ਕੰਨ ਦੀ ਬਾਲੀ ਸੀਗੀ ਕੁੜੀ ਦੇ ਪਾਈ ਹੋਈ, ਉਹ ਕੰਨ ਦੀ ਬਾਲੀ ਨੰਗੀ ਰਹਿ ਗਈ। ਮੈਂ ਕਿਹਾ ਵੀ ਉਹ ਮੁੰਡੇ ਦੇ ਤਾਂ, ਮੇਰੇ ਦਿਓਰ ਦੇ ਤਾਂ ਬਾਲੀ ਹੈ ਨਹੀਂ ਸੀ ਕੰਨ 'ਚ। ਜਦੋਂ ਦੇਖਿਆ ਮੈਂ ਲੜ ਚੱਕਤਾ ਜਾ ਕੇ, ਮੈਂ ਕਿਹਾ ਵੀ ਆਹ ਕੀ ਆ ਹਨਾ, ਜਦੋਂ ਤੁਸੀਂ ਹੁਣੀ ਇਦਾਂ ਦੀਆਂ ਗੱਲਾਂ ਕਰਦੇ ਹੋ।
ਉਹ ਦੋਨੇ ਪਾਈ ਸੀ ਉਹ?
ਹਾਂਜੀ, ਉਹ ਦੋਨੇ।
ਤੁਹਾਡੇ ਘਰ ਵਾਲਾ ਤੇ ਉਹ?
ਨਹੀਂ, ਘਰ ਵਾਲਾ ਨਹੀਂ ਸੀ, ਦਿਓਰ ਸੀਗਾ ਮੇਰਾ। ਮੇਰੇ ਘਰ ਵਾਲੇ ਦੀ ਥਰੂ ਉਹ ਜਨਾਨੀ ਆਈ ਹੋਈ ਸੀ, ਇਹਦੀ ਸਹਿਮਤੀ ਸੀ ਵੀਰੇ, ਫੇਰ ਹੀ ਕਿਸੇ ਦੇ ਘਰੇ ਕੋਈ ਆਊ।
ਤੁਹਾਡਾ ਪਹਿਲਾ ਦਿਨ ਸੀ ਸਹੁਰੇ ਪਰਿਵਾਰ 'ਚ ਜਦੋਂ ਗਏ ਆ ਤੁਸੀਂ, ਵਿਆਹ ਕੇ ਲਿਆਂਦਾ ਤੁਹਾਨੂੰ?
ਦੂਸਰਾ ਦਿਨ ਸੀਗਾ।
ਦੂਸਰਾ ਦਿਨ ਸੀ।
ਹਾਂਜੀ, ਦੂਸਰੇ ਦਿਨ ਇਹ ਚੀਜ਼ ਸੀ, ਅੱਖਾਂ ਨਾਲ ਦੇਖੀ ਹੈ ਵੀਰੇ।
ਹੂੰ
ਫਿਰ ਵੀਰੇ ਮੇਰੇ ਵਿਚੋਲੇ ਨਾਲ ਰਲ ਕੇ ਵੀ ਇਦਾਂ ਦੀਆਂ ਗੱਲਾਂ ਕਰਦਾ। ਮੇਰੇ ਵਿਆਹ ਨੂੰ ਕੁਛ ਕੁ ਦਿਨ ਹੀ ਹੋਏ ਸੀ, ਮਤਲਬ ਵੀਹ ਕੁ ਦਿਨ ਹੀ ਹੋਏ ਸੀ, ਤੇ ਸਰਦੀਆਂ ਦੇ ਦਿਨ ਸੀ। ਮੈਂ ਤੇ ਮੇਰੀ ਮੰਮੀ ਨੇ ਸਾਗ ਬਣਾ ਲਿਆ ਸੀ ਘਰੇ, ਰੋਟੀ ਪਾਣੀ ਬਣਾ ਕੇ ਬੈਠੇ ਤੇ ਚੱਲ ਅਸੀਂ, ਸਾਨੂੰ ਕਹਿੰਦਾ ਮੈਂ ਆਉਣਾਗਾ, ਤੇ ਚੱਲ ਆਉਂਦਾ ਕਹਿ ਕੇ ਤੇ ਅਸੀਂ ਸੱਤ ਵਜੇ ਤੱਕ ਉਡੀਕੀ ਗਏ, ਸਾਢੇ ਸੱਤ ਹੋ ਗਏ। ਅਸੀਂ ਘਰੇ ਗਏ ਜਦੋਂ ਵਿਚੋਲਿਆਂ ਦੇ, ਅਸੀਂ ਬੱਚਿਆਂ ਨੂੰ ਪੁੱਛਿਆ ਵੀ ਤੇਰਾ ਡੈਡੀ? ਕਹਿੰਦੀ ਵੀ ਡੈਡੀ ਤੇ ਵੀਰਾ ਤਾਂ ਕਿਸੇ ਦਾ ਇਲਾਜ ਕਰਨ ਗਏ ਵੇ ਆ। ਤੇ ਉਹ ਸਾਢੇ ਕੁ ਨੌ ਦਾ ਟਾਈਮ, ਬਾਰ੍ਹਵੇਂ ਮਹੀਨੇ ਦਾ ਟਾਈਮ ਸੀਗਾ ਇਹ। ਤੇ ਜਦੋਂ ਇਹ ਗੱਲ ਹੋਈ ਤੇ ਅਸੀਂ ਜਾ ਕੇ ਸਾਢੇ ਅੱਠ ਨੌ ਵਜੇ ਉਹਨਾਂ ਦੇ ਘਰੇ ਪੁੱਛਿਆ ਵੀ ਕਿੱਥੇ ਹਜੇ ਤੱਕ ਆਏ ਨੇ, ਤਾਂ ਸਾਢੇ ਨੌ ਦਸ ਵਜੇ ਦੇ ਤਕਰੀਬ ਉਹਨਾਂ ਨੇ ਕੋਈ ਬੁੜੀ ਲਿਆਂਦੀ ਸਾਡੇ ਘਰੇ। ਬੁੜੀ ਲੈ ਆਂਦੀ ਜਦੋਂ, ਤੇ ਮੇਰੀ ਤਾਂ ਮੰਮੀ ਮੈਨੂੰ ਕਹੀ ਜਾਵੇ, ਸੱਸ ਮੇਰੀ, ਵੀ ਕਿਰਨਾ ਤੁਹਾਡੇ ਪਿੰਡੋਂ। ਮੈਂ ਉਹਨੂੰ ਪੁੱਛਿਆ, ਮੰਮੀ ਕੋਈ ਤੁਹਾਡੀ ਰਿਸ਼ਤੇਦਾਰ ਆ? ਉਹ ਕਹਿੰਦੀ ਵੀ ਸਾਡੀ ਤਾਂ ਹੈ ਨਹੀਂ। ਮੈਂ ਕਿਹਾ ਸਾਡੀ ਵੀ ਹੈ ਨਹੀਂ। ਚੱਲ ਅਸੀਂ ਰੋਟੀ ਪਾਣੀ, ਮੈਂ ਕੁਛ ਨਹੀਂ ਬੋਲੀ ਕਿਉਂਕਿ ਮੈਂ ਤਾਂ ਪਹਿਲਾ ਦਿਨ ਸੀ ਉੱਥੇ, ਮੈਂ ਕੀ ਬੋਲਣਾ ਸੀ। ਆਪਾਂ ਨੂੰ ਕਿਹੜਾ ਉਹਨਾਂ ਦੇ ਘਰ ਦੀ ਜ਼ਿੰਮੇਵਾਰੀ ਦਾ ਪਤਾ ਸੀ ਵੀ ਕਿੱਦਾਂ ਇਹ ਸਾਂਭ ਰਹੇ ਆ। ਤੇ ਮੈਂ ਚੁੱਪ ਕਰ ਗਈ ਵੀ ਜਦੋਂ ਮੇਰੀ ਸੱਸ ਘਰੇ ਆਪਾਂ ਨੂੰ ਕੀ ਲੋੜ ਆ ਰੌਲਾ ਪਾਉਣ ਦੀ। ਮੈਂ ਚੁੱਪ ਸੀ, ਇੱਕਦਮ ਚੁੱਪ, ਦੇਖੀ ਗਈ ਉਹਨੂੰ। ਤਾਂ ਜਦੋਂ ਉਹਨੇ ਜਨਾਨੀ ਲਿਆਂਦੀ ਰਾਤ, ਉਹ ਰੋਟੀ ਪਾਣੀ ਖਾਦਾ, ਚੱਲ ਵੀ ਪੈ ਗਏ। ਅਸੀਂ ਇੱਕ ਬੈੱਡ ਤੇ ਹੀ ਪਏ ਆ ਸਾਰੇ, ਮੈਂ ਵਿਚਾਲੇ ਪਈ ਆ, ਇੱਧਰ ਮੇਰੇ ਹਸਬੈਂਡ ਪਏ, ਇੱਧਰ ਉਹ ਜਨਾਨੀ ਪਈ ਆ। ਰਾਤ ਨੂੰ ਮੈਨੂੰ ਡੇਢ ਵਜੇ ਜਾਗ ਆਈ, ਉਹ ਜਨਾਨੀ ਬੈੱਡ ਤੇ ਨਹੀਂ ਸੀਗੀ। ਫਿਰ ਮੈਂ ਪੁੱਛਿਆ, ਮੈਂ ਕਿਹਾ ਵੀ ਉਹ ਕਹਿੰਦਾ ਉਹ ਬਾਗੀ ਹੋਣੀ ਆ, ਉਹਨੂੰ ਉਹਨਾਂ ਦੇ ਘਰ ਦੇ ਲੈਣ ਆ ਗਏ ਹੋਣੇ ਆ।
ਨਹੀਂ, ਉਹ ਜਨਾਨੀ ਕੌਣ ਸੀ, ਤੁਸੀਂ ਪੁੱਛਿਆ ਨਹੀਂ ਵੀ?
ਜਨਾਨੀ ਤਪੇ ਤੋਂ ਸੀਗੀ ਕੋਈ।
ਨਹੀਂ, ਉਹਨੂੰ ਨਹੀਂ ਪੁੱਛਿਆ ਵੀ ਇਹ ਜਨਾਨੀ ਕੌਣ ਸੀ?
ਪੁੱਛਿਆ ਮੈਂ, ਕਹਿੰਦਾ ਇਹ ਤਾਂ ਸਾਡੇ ਉਧਰ ਬਾਈ ਜਿਹੜਾ ਬਾਬੇ ਕੇ ਨੇ, ਮਤਲਬ ਵਿਚੋਲੇ ਕੇ ਨੂੰ ਬਾਬੇ ਕੇ ਕਹਿੰਦੇ ਆ, ਵੀ ਉਹਨਾਂ ਦੀ ਰਿਸ਼ਤੇਦਾਰ ਆ, ਉਹ ਦੋਨੇ ਲਿਆਉਂਦੇ ਸੀ।
ਨਹੀਂ, ਜੇ ਰਿਸ਼ਤੇਦਾਰ ਆ
ਹਾਂ ਤੇ ਉਹਦੇ ਘਰੇ ਜਾਵੇ, ਸਾਡੇ ਘਰੇ ਕੀ ਕਰਨਾ ਹੀ ਆ? ਮੇਰੀ ਵਿਚੋਲਣ ਘਰੇ ਹੈ ਨਹੀਂ ਸੀ ਉਸ ਟਾਈਮ, ਵਿਚੋਲਾ ਤੇ ਬੱਚੇ ਸੀਗੇ ਉਹਦੇ ਘਰੇ, ਬੱਚੇ ਉਹਦੇ ਨਿਆਣੇ ਸੀ ਉਸ ਟਾਈਮ। ਉਹਦੇ ਥਰੂ ਇਹ ਗੱਲਾਂ ਕਰਦੇ ਰਿਹਾ, ਵਿਗੜਦਾ ਵਿਗੜਦਾ ਵੀਰੇ ਆਹ ਹਾਲਾਤਾਂ ਤੇ ਆ ਗਿਆ। ਹੁਣ ਮੈਂ ਬਹੁਤ ਰੁਲਦੀ ਆ ਹਨਾ, ਬਹੁਤ ਉਹਨਾਂ ਦੀ ਬਦੌਲਤ ਧੱਕੇ ਖਾਨੇ। ਜਿੰਨਾ ਟਾਈਮ ਤਾਂ ਵੀਰੇ ਮੈਂ ਉਹਨਾਂ ਦੇ ਭਾਂਡੇ ਮਾਂਜੇ, ਉਹਨਾਂ ਦੇ ਕੱਪੜੇ ਧੋਤੇ, ਉਹਨਾਂ ਟਾਈਮ ਤਾਂ ਮੈਂ ਸਹੀ ਰਹੀ। ਜਦੋਂ ਮੈਂ ਆਪਦੇ ਬੱਚੇ ਸਾਂਭਣ ਲੱਗ ਗਈ, ਆਪਦਾ ਘਰ ਸੰਭਾਲਣ ਲੱਗ ਗਈ, ਆਪਦੀ ਜ਼ਿੰਮੇਵਾਰੀਆਂ ਚੱਕਣ ਲੱਗ ਗਈ, ਉਹਨਾਂ ਨੇ ਉਂਗਲਾਂ ਲਾ ਲਾ ਕੇ ਮੈਨੂੰ ਘਰੋਂ ਕਢਵਾਤਾ।
ਕੀ ਕੀ ਨੇ ਉਂਗਲਾਂ ਲਾ ਕੇ ਕਢਵਾਇਆ ਤੂੰ?
ਵਿਚੋਲਿਆਂ ਨੇ ਮੇਰੇ ਨੇ, ਵੀ ਇਹ ਕੰਮ ਨਹੀਂ ਕਰਦੀ ਗੀ, ਇਹ ਪਖੰਡ ਕਰਨ ਲੱਗ ਗਈ। ਹੁਣ ਇਹ ਕਹਿ ਦਿੰਦੀ ਆ ਮੈਂ ਬੱਚੇ ਸਾਂਭਦੀ ਆ, ਤੂੰ ਇਹਨੂੰ ਕਿਹਾ ਕਰ ਕੰਮ ਕਰ, ਨਾਲ ਚੱਲਿਆ ਕਰ। ਜੀਰੀ ਲਾਈ ਵੀਰੇ ਮੈਂ ਚਾਰ ਸਾਲ ਪੰਜ ਸਾਲ ਜੀਰੀ ਲਾਈ ਹਨਾ। ਸਾਡੇ ਘਰੇ ਕੂਲਰ ਨਹੀਂ ਸੀਗਾ, ਸਹੁਰਿਆਂ ਦੇ ਘਰੇ ਮੈਂ ਕੂਲਰ ਲੈ ਕੇ ਆਂਦਾ ਸੱਤ ਅੱਠ ਹਜ਼ਾਰ ਰੁਪਏ ਦਾ, ਬੱਚਿਆਂ ਨੂੰ ਕੱਪੜੇ ਦਵਾਏ, ਆਪਦੇ ਨੂੰ ਮੰਜੇ ਬਿਸਤਰੇ ਬਣਾਏ। ਉਹ ਕਿਹੜੀ ਚੀਜ਼ ਨੇ ਮੈਂ ਜਿਹੜੀ ਉੱਥੇ ਘਰ 'ਚ ਬਣਾਈ ਨਹੀਂ ਸੀ।
ਬਹੁਤ ਤਕਲੀਫਾਂ ਕੱਟੀਆਂ ਵੀਰੇ, ਤੇ ਅੱਜ ਉਹ ਮੈਨੂੰ ਉਸ ਉਸ ਥਾਂ 'ਚੋਂ ਇੱਕ ਡੱਕਾ ਵੀ ਨਹੀਂ ਦੇਣ ਲੱਗੇ।
ਹੂੰ ਹੂੰ
ਜੇ ਮੈਂ ਮੰਗਦੀ ਆ ਨਾ ਤਾਂ ਮੈਨੂੰ ਕਹਿੰਦੇ ਤੇਰਾ ਹੱਕ ਕੀ? ਵੀਰੇ, ਮੈਂ ਤਾਂ ਦੋ ਬੱਚਿਆਂ ਨੂੰ ਜਨਮ ਦਿੱਤਾ, ਅੱਠ ਸਾਲ ਸੱਤ ਸਾਲ ਰਹੀ ਹਾਂ। ਕਿਸੇ ਦੀ ਜ਼ਿੰਦਗੀ ਖਰਾਬ ਕਰਨਾ ਚੰਗੀ ਗੱਲ ਆ?
ਜਦੋਂ ਤੁਹਾਡੇ ਨਾਲ ਇੰਨੀਆਂ ਗੱਲਾਂ ਹੋਈਆਂ, ਤੁਸੀਂ ਸਭ ਕੁਝ ਆਪਦੀਆਂ ਅੱਖਾਂ ਮੂਹਰੇ ਦੇਖ ਲਿਆ ਕਿ ਉਹ ਕਿਸੇ ਹੋਰ ਜਨਾਨੀ ਨੂੰ ਲਿਆਏ ਸੀ, ਇਹ ਗੱਲਾਂ ਤੁਸੀਂ ਆਪਦੇ ਸਹੁਰੇ ਪਰਿਵਾਰ 'ਚ ਨਹੀਂ ਗੱਲਾਂ ਕਰੀਆਂ? ਆਪਦੀਆਂ ਨਣਦਾਂ ਨਾਲ, ਸਹੁਰੇ ਨਾਲ, ਸੱਸ ਨਾਲ ਗੱਲ ਨਹੀਂ ਕਰੀ ਤੁਸੀਂ? ਆਪਦੇ ਮਾਤਾ ਪਿਤਾ ਕੋਲੇ ਗੱਲ ਨਹੀਂ ਕਰੀ ਕਿ ਇਹ ਪਹਿਲੇ ਹੀ ਰਾਤ ਵਾਲੇ ਦਿਨ ਹੀ ਉਹ ਓਪਰੀ ਜਨਾਨੀ ਲਿਆਇਆ ਘਰ ਦੇ ਵਿੱਚ?
ਇਹ ਚੀਜ਼ਾਂ ਮੈਂ ਦੱਸੀਆਂ ਸੀ। ਪਤਾ ਕੀ ਸੀ, ਹਰ ਇੱਕ ਇਨਸਾਨ ਨੂੰ, ਪਰਿਵਾਰ ਨੂੰ ਹੁੰਦਾਗਾ ਵੀ ਸਾਡਾ ਬੱਚਾ ਦੁਖੀ ਨਾ ਹੋਵੇ। ਉਹ ਮੈਨੂੰ ਕਹਿੰਦੇ ਸੀ ਤੂੰ ਰੁੱਖੀ ਆ, ਕੋਈ ਨਾ, ਹੌਲੀ ਹੌਲੀ ਹੋ ਜੂ ਸੈੱਟ, ਅੱਜ ਨਹੀਂ ਕੱਲ ਹੋ ਜੂ ਸੈੱਟ। ਤੇ ਉਹ ਜਿਹੜੀ ਲੇਡੀਜ਼ ਲੈ ਕੇ ਆਂਦੀ ਸੀ ਸਾਡੇ ਖੁਦ ਦੇ ਘਰੇ, ਉਹ ਚੀਜ਼ ਦਾ ਮੇਰੀ ਸੱਸ ਨੂੰ ਪਤਾ ਸੀਗਾ ਵੀ ਕਿਉਂ ਲੈ ਕੇ ਆਂਦੀ। ਜੇ ਮੈਂ ਉਹਨੂੰ ਕਿਹਾ ਮੰਮੀ ਆਪਾਂ ਉਹਨਾਂ ਦੇ ਘਰੇ ਲਾਂਭਾ ਦੇ ਕੇ ਆਉਂਦੇ ਆ, ਤਾਂ ਕਹਿ ਦਿੰਦੀ ਸੀ ਇਹ ਕੁਛ ਖਾ ਕੇ ਮਰ ਜੂਗਾ, ਤੁਸੀਂ ਮੇਰੀ ਬੇਇੱਜ਼ਤੀ ਕਰਾਉਣੇ ਹੋ। ਵੀਰੇ, ਕਿਸੇ ਦੀਆਂ ਬੇਇੱਜ਼ਤੀਆਂ ਬਰਦਾਸ਼ਤ ਕਰਦੇ ਕਰਦੇ ਖੁਦ ਦੀ ਮੇਰੀ ਜ਼ਿੰਦਗੀ ਬਰਬਾਦ ਹੋ ਗਈ ਆ।
ਹੂੰ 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 ਸਹੀ ਹੈ।
ਜਦੋਂ ਮੈਨੂੰ ਖੁਦ ਨੂੰ ਉੱਥੇ ਲੈ ਕੇ ਗਏ ਆ ਨਾ, ਮੈਂ ਤਿੰਨ ਤਿੰਨ ਸਾਲਾਂ ਬਾਅਦ ਦੁਬਾਰਾ ਗਈ ਸੀ, ਫਿਰ ਤਿੰਨ ਸਾਲਾਂ ਬਾਅਦ ਫਿਰ ਗਈ, ਫਿਰ ਮੈਨੂੰ ਨਰਮਾ ਚੁਗਣ ਲੈ ਗਏ ਨਾਲ ਕਾਲੇ ਵਾਲੀ ਮੰਡੀ ਲਿਜਾ ਕੇ ਵੀਰੇ ਉੱਥੇ ਮੇਰੀਆਂ ਨਣਦਾਂ ਦੇ ਸਾਹਮਣੇ ਮੇਰਾ ਗਲ ਘੁੱਟਤਾ ਤੇ ਨਾਲੇ ਮੇਰੀ ਸੱਸ ਦੇ ਥੱਪੜ ਮਾਰਿਆ, ਜੋ ਮੇਰੇ ਬਦੌਲਤ ਬੋਲਣ ਲੱਗੀ ਵੀ ਤੂੰ ਕਿਉਂ ਇਹਨੂੰ ਕਰ ਰਿਹਾ, ਮਸਾਂ ਤਾਂ ਘਰੇ ਲਿਆਂਦੀ ਆ। ਤਾਂ ਵੀਰੇ ਮੇਰੀ ਸੱਸ ਦੇ ਥੱਪੜ ਮਾਰਿਆ, ਮੇਰਾ ਗਲ ਘੁੱਟਤਾ। ਆਹ ਦੇਖ ਲਓ, ਮੇਰੇ ਗਲ 'ਚ ਗੰਢ ਆ ਗਈ, ਉਸ ਟਾਈਮ ਦੀ ਗੰਢ ਆ ਗਈ ਆਹ ਗਲ।
ਤੁਹਾਡਾ ਕਾਹਦੇ ਨਾਲ ਕੁੱਟਿਆ?
ਗਲ ਵੀਰੇ ਐਂ ਫੜ ਕੇ ਗੂਠਾ, ਨਾਲੇ ਮੇਰਾ ਫੋਨ ਭੰਨਤਾ ਮੇਰੀ ਭੈਣ ਨੇ ਜਿਹੜਾ ਮੈਨੂੰ ਫੋਨ ਦਿੱਤਾ ਸੀ ਗੱਲ ਕਰਨ ਦੇ ਬਾਵਜੂਦ। ਹਾਂ, ਉੱਥੇ ਲਿਜਾ ਕੇ ਫਿਰ ਵੀਰੇ ਉਹ ਜਨਾਨੀ ਨਾਲ ਗੱਲ ਕਰਦਾ ਸੀ ਜਿਹੜੀ ਨਾ, ਮੈਂ ਉਹਦਾ ਸਿਮ ਕੱਢਤਾ, ਉਹਦਾ ਸਿਮ ਕੱਢ ਕੇ ਮੇਰੇ ਫੋਨ 'ਚ ਪਾ ਲਿਆ, ਮੇਰੇ ਫੋਨ ਤੋਂ ਗੱਲ ਕਰੀਏ। ਜੇ ਮੈਂ ਮੇਰੀ ਸੱਸ ਨੂੰ ਇਹ ਚੀਜ਼ ਕਹੀ ਵੀ ਇਹਨੂੰ ਰੋਕੋ ਮੇਰੀ ਨਣਦ ਨੂੰ, ਤਾਂ ਅੱਗੋਂ ਮੈਨੂੰ ਬੋਲਦੀਆਂ ਉਹ ਕਿਹੜੇ ਦੇ ਕੋਲੇ ਆ ਕੇ ਬਹਿ ਜਾਂਦੀ ਆ। ਵੀਰੇ, ਕਿਸੇ ਨੂੰ ਕੋਈ ਕਿਸੇ ਦੇ ਸਾਹਮਣੇ ਗੱਲ ਕਰਦੀ ਨੂੰ ਦੇਖ ਲੂਗਾ?
ਸਹੀ ਹੈ।
ਕੋਈ ਨਹੀਂ ਦੇਖਦਾ।
ਨਹੀਂ ਦੇਖਦੇ, ਨਾਲੇ ਔਰਤ ਤਾਂ ਇਹ ਚੀਜ਼ ਨੂੰ ਬਿਲਕੁਲ ਹੀ ਨਹੀਂ ਬਰਦਾਸ਼ਤ ਕਰਦੀ।
ਵੀਰੇ, ਕੋਈ ਹੋਵੇ ਤਾਂ ਬਰਦਾਸ਼ਤ ਕਰ ਲੈ, ਜਦੋਂ ਇੱਕ ਪਾਸੇ ਘਰ ਬਰਬਾਦ ਹੁੰਦਾ ਕਿਵੇਂ ਕਰ ਸਕਦੇ ਆ? ਜਦ ਤਾਂ ਸਾਨੂੰ ਖਾਣ ਪੀਣ ਨੂੰ ਦੇਈ ਜਾਂਦਾ ਘਰੇ ਤਾਂ ਅਸੀਂ ਨਾ ਬੋਲਦੇ। ਜਦੋਂ ਮੈਂ ਖੁਦ ਮੇਰੀ ਸੱਸ ਨੇ ਕੂੜਾ ਸਿੱਟ ਲਿਆ, ਪੋਚੇ ਲਾ ਲਏ, ਫਿਰ ਮੈਂ ਕਿਵੇਂ ਬਰਦਾਸ਼ਤ ਕਰ ਸਕਦੀ ਹਾਂ? ਮੈਂ ਕਿਵੇਂ ਬਰਦਾਸ਼ਤ ਕਰ ਸਕਦੀ ਹਾਂ?
ਹੂੰ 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 ਬਿਲਕੁਲ ਸਹੀ ਹੈ। ਨਾਲੇ ਤੁਸੀਂ ਤਾਂ ਆਪਦੀਆਂ ਅੱਖਾਂ ਦੇ ਸਾਹਮਣੇ ਸਾਰਾ ਕੁਝ ਵੇਖ ਲਿਆ ਸੀ।
ਚੀਜ਼ਾਂ ਦੇਖ ਕੇ ਵੀਰੇ ਮੈਂ ਬਰਦਾਸ਼ਤ ਕਰਦੀ ਰਹੀ ਵੀ ਅੱਜ ਮੈਂ ਸਮਾਂ ਬਦਲ ਲੂੰਗੀ, ਮੈਂ ਕੰਮ ਕਰਕੇ ਬਦਲ ਲੂੰਗੀ, ਪਰ ਉਹ ਬੰਦੇ ਨੇ ਨਹੀਂ ਬਦਲਣ ਦਿੱਤਾ। ਸਿਰਫ ਮੈਂ ਮੇਰੇ ਮਾਪਿਓ ਦੀ ਇੱਜ਼ਤ ਬਚਾਉਣ ਕਰਕੇ ਨਹੀਂ ਸੀ ਅੱਜ ਤੱਕ ਕੋਈ ਸਟੈਪ ਚੱਕਿਆ। ਜਦੋਂ ਮੇਰੇ ਹੱਥ ਖੜੇ ਹੋ ਗਏ ਤਾਂ ਮੈਂ ਹੁਣ ਮੀਡੀਆ ਦੇ ਸਾਹਮਣੇ ਆਈ ਹਾਂ। ਬਹੁਤ ਦੁਖੀ ਹੈ ਵੀਰੇ ਜ਼ਿੰਦਗੀ, ਜਦੋਂ ਕਿਸੇ ਦਾ ਗਲਤ ਜੀਵਨ ਸਾਥੀ ਮਿਲ ਜਾਂਦਾ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ।
ਬਰਬਾਦ ਹੋ ਜਾਂਦੀ, ਬਿਲਕੁਲ ਸਹੀ ਹੈ।
ਹੁਣ ਨਾ ਤਾਂ ਮੈਂ ਪੇਕਿਆਂ ਦੀ ਹਾਂ, ਨਾ ਮੈਂ ਸਹੁਰਿਆਂ ਦੀ ਹਾਂ, ਨਾ ਮੈਂ ਮਾਂ ਪਿਓ ਦੀ ਕੋਈ ਹਾਂ। ਕੋਈ ਇਸ ਟਾਈਮ ਸਹਾਰਾ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ। ਸਾਰੇ ਹੱਥ ਖੜੇ ਕਰਕੇ, ਮੈਂਬਰ ਸਰਪੰਚ ਵੀ, ਮਾਂ ਪਿਓ ਵੀ, ਭੈਣ ਭਰਾ ਵੀ, ਕੋਈ ਨਹੀਂ ਹੈਗਾ।
ਭੈਣ ਭਰਾ ਵੀ ਸਾਥ ਛੱਡ ਗਏ?
ਹਾਂ, ਸਾਰੇ ਸਾਥ ਛੱਡੇ ਪਈ ਆ ਵੀਰੇ, ਜਦੋਂ ਕੋਈ ਨਾਲ ਨਹੀਂ ਤੁਰਦਾ, ਛੱਡਿਆ ਪਈ ਆ।
ਕੋਈ ਇਨਸਾਨ ਨਹੀਂ ਹੈਗਾ।
ਇਹ ਗੱਲਾਂ ਅੱਗੇ ਨੂੰ ਹੋ ਜਾਓ ਭੈਣੇ, ਮਾੜਾ ਇੱਕ ਅਗਾਂਹ ਆਇਓ। ਜਦੋਂ ਇਹ ਗੱਲਾਂ ਤੁਸੀਂ ਅਹ, ਘਰੇ ਪਰਿਵਾਰ 'ਚ ਕਰੀਆਂ, ਪੰਚਾਇਤਾਂ ਵੀ ਹੋਈਆਂ ਇਹਦੇ ਸੰਬੰਧ ਨੂੰ ਲੈ ਕੇ?
ਬਹੁਤ ਹੋਈਆਂ ਵੀਰੇ ਪੰਚਾਇਤਾਂ, ਬਹੁਤ ਹੋਈਆਂ, ਪਿੰਡ ਬਥੇਰੀਆਂ ਹੋਈਆਂ। ਪਿੰਡ ਰਾਈਆ, ਮੇਰੇ ਪੇਕੇ ਰਾਈਏ ਹੈਗੇ, ਸਹੁਰੇ ਮੇਰੇ ਮੱਝੂ ਕੀ ਆ। ਬਹੁਤ ਪੰਚਾਇਤਾਂ ਹੋ ਚੁੱਕੀਆਂ। ਮੈਂ ਹੱਕ ਅੱਕ ਕੇ ਜਮਾ, ਜਦੋਂ ਮੇਰੇ ਜਮਾ ਹੱਥ ਖੜੇ ਹੋ ਗਏ, ਲਾਸਟ ਆ ਕੇ ਮੀਡੀਆ ਤੇ ਆਈ ਹਾਂ। ਕਿਸੇ ਦਾ ਜੀ ਨਹੀਂ ਕਰਦਾ ਹੁੰਦਾ।
ਠਾਣੋ ਠਾਣੀ ਵੀ ਹੋਏ?
ਬਹੁਤ ਮੇਰੇ ਵੀਰੇ, ਵੂਮਨ ਸੈੱਲ ਦੇ ਵਿੱਚ ਆ ਤੇ ਮੇਰੇ ਕੋਲੇ ਪ੍ਰੂਫ ਪਏ ਆ। ਵੂਮਨ ਸੈੱਲ ਦੇ ਵਿੱਚ ਵੀ ਮੈਂ ਕੇਸ ਲਾਇਆ। ਉੱਥੇ ਪਤਾ ਮੇਰੇ ਤੇ ਇਹਨਾਂ ਨੇ ਕੀ ਦੋਸ਼ ਲਾਇਆ? ਵੀ ਇਹਦੇ ਤਾਂ ਦਿਮਾਗ ਤੇ ਪ੍ਰੈਸ਼ਰ ਆਗਾ। ਆਦੇ ਆ ਮੈਂ ਇੱਕ ਤਰਫਾ ਲਾਤਾ ਸੀਗਾ ਪ੍ਰੂਫ, ਇਹ ਇੱਕ ਤਰਫ ਆਗਾ। ਇਹਦੇ ਚ ਮੈਨੂੰ ਲੈ ਕੇ ਗਿਆ ਤੇ ਸਾਰੇ ਪਰ ਉਹਨਾਂ ਦੇ ਪਿੰਡ ਦੇ ਬੰਦਿਆਂ ਦੇ ਸਾਈਨ ਹੋਏ ਵੇ ਆ। ਉਹਨਾਂ ਕੋਲ ਇਹੋ ਜਿਹਾ ਕੋਈ ਪ੍ਰੂਫ ਨਹੀਂ ਹੈਗਾ। ਆ ਮੈਂ ਸਭ ਤੋਂ ਪਹਿਲੀ ਵਾਰ ਵੂਮਨ ਸੈੱਲ ਦੇ ਵਿੱਚ ਲਾਇਆ। ਉੱਥੇ ਪਤਾ ਕੀ ਮੇਰੇ ਤੇ ਦੋਸ਼ ਲਾਇਆ ਗਿਆ? ਵੀ ਇਹਦਾ ਤਾਂ ਬਲੱਡ ਵੱਧਦਾ, ਧੜਕਣਾ ਵੱਧਦੀ, ਇਹਨੂੰ ਤਾਂ ਕੁਛ ਦਾ ਪਤਾ ਨਹੀਂ ਹੈਗਾ, ਇਹਨਾਂ ਦੇ ਘਰ ਦੀ ਫੈਮਿਲੀ ਦਾ ਮਾਮਲਾ ਗਾ, ਵੀ ਤੁਸੀਂ ਇਹਨੂੰ ਐਡਾ ਸਟੈਪ ਨਾ ਚੱਕਣ ਦਿਓ। ਉਹਦੀ ਇਹਨਾਂ ਨੇ ਕਹਿ ਕੇ ਮੇਰੀ ਫਾਈਲ ਰੱਦ ਕਰਾਤੀ। ਨਹੀਂ ਵੀਰੇ, ਅੱਜ ਤੋਂ ਅੱਠ ਸਾਲ ਪਹਿਲਾਂ ਮੈਂ ਆਪਦਾ ਤਲਾਕ ਲੈ ਲੈਂਦੀ।
ਹੁਣ ਤੁਸੀਂ ਤਲਾਕ ਦੇਣਾ ਚਾਹੁੰਦੇ ਹੋ ਜਾਂ ਨਹੀਂ ਦੇਣਾ ਚਾਹੁੰਦੇ ਉਹਨੂੰ?
ਨਹੀਂ ਵੀਰੇ, ਮੈਂ ਉਹਦੇ ਨਾਲ ਨਹੀਂ ਰਹਿਣਾ, ਮੇਰੀ ਜ਼ਿੰਦਗੀ ਬਹੁਤ ਖਰਾਬ ਹੋ ਹਾਂ, ਮੇਰਾ ਜਾਂ ਮੈਨੂੰ ਉਹ ਤਲਾਕ ਦੇ ਦੇ, ਮੈਂ ਤਾਂ ਉਹਨੂੰ ਦੇਣ ਵਾਲਾ ਕਰੀ ਬੈਠੀ ਆ ਤੇ ਪ੍ਰੂਫ ਇੱਕ ਤਰਫ।
ਤਲਾਕ ਦੇਣਾ ਤੁਸੀਂ ਉਹਨਾਂ ਨੂੰ? ਉਹ ਤਲਾਕ ਨਹੀਂ ਦਿੰਦਾ ਤੁਹਾਨੂੰ?
ਉਹ ਨਹੀਂ ਦਿੰਦਾ ਗਾ ਵੀਰੇ। ਉਹਨਾਂ ਨੂੰ ਆਇਆਗਾ ਵੀ ਨਾਲੇ ਸਿਉਣਾ ਸੱਪਾ ਲੈਣਾ ਪੈ ਜਾਊਗਾ, ਨਾਲੇ ਜਿਹੜਾ ਮਤਲਬ ਘਰੇ ਕੋਈ ਸਮਾਨ ਆ ਫਰਨੀਚਰ ਵਗੈਰਾ ਤਾਂ ਉਹ ਦੇਣਾ ਪਊਗਾ। ਉਹ ਸਾਰੇ ਜਣੇ ਮੇਰੇ ਫੋਨ ਕਰਨ ਤੋਂ ਪਹਿਲਾਂ ਹੀ ਇਹ ਚੀਜ਼ ਨੂੰ ਕਹਿ ਦਿੰਦੇ ਆ ਵੀ ਤੂੰ ਇਹ ਨਾ ਕਹਦੇ ਵੀ ਮੈਂ ਤਲਾਕ ਦੇਣਾ। ਉਹ ਵੀਰੇ ਮੈਨੂੰ ਫੋਨ ਤੇ ਧਮਕੀ ਦਿੰਦਾ ਰਹਿੰਦਾ ਗਾ।
ਜਿਹੜਾ ਤੁਹਾਡਾ ਸਮਾਨ ਸੀ ਵਿਆਹ ਵਾਲਾ, ਹੁਣ ਤੁਸੀਂ ਉੱਥੇ ਤੁਹਾਡੇ ਸਹੁਰੇ ਪਰਿਵਾਰ 'ਚ ਪਿਆ?
ਸਾਰਿਆਂ ਦੇ ਪਿਆ ਵੀਰੇ, ਵਰਤਦੇ ਆ, ਸਾਰਾ ਸਮਾਨ ਵਰਤਦੇ ਆ। ਕੋਈ ਵੀ ਚੀਜ਼ ਨਹੀਂ ਇਹੋ ਜਿਹੀ ਮੇਰੀ ਘਰ 'ਚ ਜਿਹੜੀ ਨਾ ਵਰਤੇ ਹੋਵੇ, ਇੱਕ ਵੀ ਉਹ 'ਚ ਬਿਸਤਰਾ ਨਹੀਂ ਹੈਗਾ।
ਦੇਖੋ, ਅ, ਅੱਗੇ ਨੂੰ ਆਪਣੇ ਮਾੜੇ ਪਿੱਛੇ, ਔਰਤ ਦਾ ਜਿਹੜਾ ਦਾਜ ਹੁੰਦਾ ਉਹਦਾ ਇੱਕ ਗਹਿਣਾ ਹੁੰਦਾ, ਬੜੇ ਚਾਵਾਂ ਦੇ ਲਾਡਾਂ ਦੇ ਨਾਲ ਉਹਨੇ ਆਪਦਾ ਦਾਜ ਤਿਆਰ ਕਰਿਆ ਹੁੰਦਾ, ਹੱਥੀਂ ਦਰੀਆਂ ਬੂਟੀਆਂ ਦਰੀਆਂ ਜਿਵੇਂ ਚਾਦਰਾਂ ਕੱਢੀਆਂ ਹੁੰਦੀਆਂ। ਜਦੋਂ ਉਹਨੂੰ ਆਪ ਨੂੰ ਖੁਦ ਹੰਡਾਉਣਾ ਨਾ ਮਿਲੇ ਤੇ ਫਿਰ ਔਰਤ ਦੇ ਦਿਲ ਤੇ ਕੀ ਗੁਜ਼ਰਦੀ ਆ?
ਬਹੁਤ ਔਖਾ ਵੀਰੇ। ਅਸੀਂ ਬਹੁਤ ਮੇਰੇ ਮਾਪੇ ਦੀ ਗਰੀਬੀ ਚੋਂ ਨਿਕਲ ਕੇ ਨਰਮੇ ਚੁੱਕ ਚੁੱਕ ਕੇ ਹਨਾ ਦਿਹਾੜੀਆਂ ਆਲੂ ਚੁਗਣੇ ਸੀ ਆਪਦੇ ਮਾਪੇ ਦੇ ਨਾਲ, ਕਣਕਾਂ ਵੱਢਣੀਆਂ, ਉਵੇਂ ਇਕੱਠੇ ਕਰ ਕਰਕੇ ਪੈਸੇ ਮੇਰੀ ਦਾਦੀ ਨੇ ਸਾਡਾ ਦਾਜ ਬਣਾਇਆ ਸੀ। ਸਭ ਤੋਂ ਜ਼ਿਆਦਾ ਵੀਰੇ ਚੀਜ਼ਾਂ ਮੈਨੂੰ ਦਿੱਤੀਆਂ ਸੀ, ਪਰ ਮੈਨੂੰ ਇੱਕ ਵੀ ਹੰਡਾਉਣੀ ਨਹੀਂ ਮਿਲੀ ਜ਼ਿੰਦਗੀ 'ਚ, ਇੱਕ ਵੀ ਚੀਜ਼ ਕੋਈ ਵੀ ਨਹੀਂ ਹੋਈ। ਨਾ ਹੀ ਤਾਂ ਸਹੁਰਿਆਂ ਦੀ ਚੀਜ਼ ਨਸੀਬ ਹੋਈ, ਉਹਨਾਂ ਨੇ ਤਾਂ ਮੈਨੂੰ ਦਿੱਤਾ ਹੀ ਕੁਛ ਨਹੀਂ। ਨਾ ਹੀ ਕੋਈ ਮੈਨੂੰ ਸੋਨੇ ਦੀ ਟੂਮ ਪਾਈ, ਨਾ ਕੋਈ ਚਾਂਦੀ ਦੀ ਟੂਮ ਪਾਈ, ਜਮਾ ਮਲੰਗ ਵਾਲੇ ਸਿਸਟਮ ਵਰਤੇ ਉਹਨਾਂ ਨੇ। ਜਿਹੜੇ ਟਾਈਮ ਵੀਰੇ ਮੇਰੀ ਇੰਗੇਜਮੈਂਟ ਕਰਦੇ, ਉਸ ਟਾਈਮ ਉਹਨਾਂ ਤੋਂ ਖੰਮਣੀ ਵੀ ਨਹੀਂ ਨਿਕਲੀ ਸੀ। ਤੁਸੀਂ ਉੱਥੋਂ ਹੀ ਲਾ ਲਓ ਸਾਹਿਬ ਫਿਰ ਬੰਦੇ ਦੀ ਜ਼ਿੰਦਗੀ ਤੇ ਕੀ ਬੀਤਦੀ। ਸਿਰਫ ਆਪਦੇ ਮਾਪਿਓ ਦੀ ਗਰੀਬੀ ਦੇਖੀ ਤੇ ਜਿਹੜੀ ਮੇਰੀ ਭੈਣ ਨੇ ਰਿਸ਼ਤਾ ਕੀਤਾ ਸੀ ਉਹਦੇ ਬਾਰੇ ਦੇਖਿਆ ਵੀ ਅੜੇ ਇਹਨਾਂ ਨੇ ਮੇਰੇ ਐਡੇ ਵੱਡੇ ਸਟੈਪ ਚੱਕਿਆ ਵੀ ਸਾਨੂੰ ਮੈਨੂੰ ਆਪਦੀ ਬਣਾ ਕੇ ਧੀ ਬਣਾ ਕੇ ਮੇਰੇ ਜੀਜੇ ਨੇ ਹਨਾ ਰਿਸ਼ਤਾ ਕਰਿਆ ਸੀ। ਉਹ ਬੰਦੇ ਨੂੰ ਵੀ ਉਹਦੀ ਵੀ ਕੁੜੀ ਨੂੰ ਇੰਨਾ ਗਲਤ ਸ਼ਬਦ ਬੋਲ ਰਿਹਾ ਜਿੰਨਾ ਕਹਿੰਦੇ, ਨਿੱਕੀ ਜਿਹੀ ਕੁੜੀ ਉਹਦੀ ਪੰਜ ਛੇ ਸਾਲ ਦੀ, ਉਹਨੂੰ ਕਹਿੰਦਾ ਮੈਂ ਫਲਾਨੀ ਚੀਜ਼ ਕਰ ਦੂੰ। ਵੀਰੇ, ਛੇ ਸਾਲ ਦੀ ਕੁੜੀ ਨੂੰ ਉਹ ਕੀ ਕਰ ਸਕਦਾ? ਉਹਦੀ ਉਹ ਚੌਦਾਂ ਸਾਲ ਦੀ ਕੁੜੀ ਨੂੰ ਪੜ੍ਹਾਈ ਜਾ ਰਿਹਾ, ਪਾਲੀ ਜਾ ਰਿਹਾ, ਉਹਦੀ ਜ਼ਿੰਮੇਵਾਰੀ ਚੱਕ ਰਿਹਾ।
ਉਹ ਬੰਦਾ ਕਿਵੇਂ ਗਲਤ ਹੋ ਸਕਦਾ?
ਹੂੰ, ਬਿਲਕੁਲ।
ਉਹਦੇ ਖੁਦ ਦੇ ਘਰੇ ਪਰਿਵਾਰ 'ਚ ਰਹਿੰਦੀ ਆ ਮੈਂ।
ਜਦੋਂ ਤੁਸੀਂ ਇਹ ਸਾਰਾ ਕੁਝ ਵੇਖ ਲਿਆ ਸੀ ਵਿਆਹ ਤੋਂ ਕੁਝ ਦਿਨ ਕੀ ਪਹਿਲੇ ਦਿਨ ਹੀ ਵੇਖ ਲਿਆ ਸੀ ਉਹਦੀਆਂ ਹਰਕਤਾਂ, ਦੂਜੇ ਦਿਨ ਤੀਜੇ ਦਿਨ ਉਹਨੂੰ ਕਿਤੇ ਸੁਧਰਿਆ ਨਹੀਂ ਵੀ ਬੰਦਾ ਸੁਧਰ ਜਾਂਦਾ, ਤੁਸੀਂ ਸਮਝਾਉਣ ਦੀ ਕੋਸ਼ਿਸ਼ ਕਰੀ ਜਾਂਦੇ ਆ, ਬੰਦਾ ਕਹਿੰਦਾ ਮੇਰੇ ਤੋਂ ਗਲਤੀਆਂ ਹੋ ਗਈਆਂ।
ਬਹੁਤ ਬਹੁਤ ਚੀਜ਼ਾਂ ਵੀਰੇ, ਜੇ ਮੈਂ ਵਿਚੋਲਿਆਂ ਨੂੰ ਸਾਥ ਸੀ ਤਾਂ ਮੈਨੂੰ ਕਹਿੰਦੀ ਸੀ ਤੂੰ ਤਾਂ ਨਿੱਤ ਦਾ ਤਮਾਸ਼ਾ ਲਾ ਲੈਨੀ, ਤੂੰ ਤਾਂ ਬੋਲਦੀ ਆ। ਵੀਰੇ ਜਦੋਂ ਕਿਸੇ ਦੀ ਜ਼ਿੰਦਗੀ ਨਾਲ ਬੀਤਦੀਆਂ ਉਹ ਤਾਂ ਬੋਲੂਗਾ ਹੀ ਅਗਲਾ। ਬੋਲਣ ਵਾਲੇ ਬੰਦੇ ਨੂੰ ਤਾਂ ਅਗਲਾ ਮਾਰਨ ਵਾਲੀ ਕੋਸ਼ਿਸ਼ ਕਰਦਾ, ਕੁੱਟਦਾ ਮਾਰਦਾ ਸੀ ਵੀਰੇ ਮੈਨੂੰ, ਰਾਤ ਨੂੰ ਦੋ ਦੋ ਵਜੇ ਘਰੋਂ ਕੱਢ ਦਿੰਦਾ ਸੀ।
ਅੱਛਾ।
ਮੇਰੇ ਚਾਚਾ ਸਹੁਰੇ ਨੇ ਬਹੁਤ ਸਪੋਰਟ ਕਰੀ ਆ। ਜਿੰਨਾ ਚਿਰ ਮੇਰੀਆਂ ਦੋ ਮਾਸੀਆਂ ਸੱਸਾਂ ਸੀਗੀਆਂ ਉਹਨਾਂ ਚਿਰ ਤਾਂ ਮੈਂ ਵੀਰੇ ਸੇਫ ਰਹੀ। ਜਦੋਂ ਉਹਨਾਂ ਦੀ ਡੈਥ ਹੋ ਗਈ ਉਸ ਤੋਂ ਬਾਅਦ ਮੈਨੂੰ ਘਰੋਂ ਕੱਢਤਾ।
ਤੁਹਾਡੀ ਸੱਸ ਨਹੀਂ ਪਿਆਰ ਕਰਦੀ ਸੀ ਤੁਹਾਨੂੰ?
ਸੱਸ ਕਰਦੀ ਸੀ ਵੀਰੇ, ਸੱਸ ਨੂੰ ਕੁੱਟ ਦਿੰਦਾ ਸੀ ਫਿਰ।
ਅੱਛਾ।
ਹਾਂ।
ਤੁਹਾਡਾ ਸਹੁਰਾ ਹੈਗਾ ਸੀ?
ਸਹੁਰਾ ਵੀ ਹੈਗਾ ਗਾ, ਸਹੁਰੇ ਨੇ ਬਥੇਰਾ ਕੰਮ ਕਰਿਆ। ਜਿੰਨਾ ਚਿਰ ਮੇਰੇ ਸਹੁਰੇ ਨੇ ਕੰਮ ਕਰਿਆ ਵੀਰੇ, ਮੈਂ ਕਿਸੇ ਤੋਂ ਡੱਬੀ ਨਹੀਂ ਮੰਗੀ।
ਉਹਨਾਂ ਦੀ ਮੌਤ ਹੋ ਗਈ ਉਸ ਤੋਂ ਬਾਅਦ ਹੀ?
ਹੈਗਾ ਗਾ ਸਹੁਰਾ ਤਾਂ, ਮੌਤ ਨਹੀਂ ਹੋਈ, ਮਤਲਬ ਘਰੇ ਆ, ਉਹ ਡਿਪਰੈਸ਼ਨ 'ਚ ਹੀ ਉਹ ਵਗ ਗਏ ਵੀਰੇ। ਅਸੀਂ ਦੋਨਾਂ, ਜਦੋਂ ਮੈਂ ਤੇ ਮੇਰੀ ਬੇਟੀ ਨੇ ਘਰੋਂ ਪੈਰ ਚੱਕ ਲਿਆ, ਮੇਰਾ ਸਹੁਰਾ ਡਿਪਰੈਸ਼ਨ 'ਚ ਰਹਿਣ ਲੱਗ ਗਿਆ, ਕਿਉਂਕਿ ਬੰਦੇ ਜਿਹੜੇ ਸਿਆਣੇ ਹੁੰਦੇ ਉਹਨਾਂ ਦੇ ਦਿਲ ਦੀਆਂ ਗੱਲਾਂ ਕੁਝ ਹੋਰ ਨੇ, ਜਿਹੜੇ ਮੰਡੀਰ ਮੂੜ ਮੱਤ ਇਹਨਾਂ ਦੀਆਂ ਗੱਲਾਂ ਕੁਝ ਹੋਰ ਨੇ।
ਤੇ ਸਹੁਰੇ ਨੇ ਇਹ ਨਹੀਂ ਆਖਿਆ ਵੀ ਪੁੱਤ ਤੂੰ ਘਰੇ ਬੈਠ, ਜੇ ਇਹ ਇਹੋ ਜਿਹਾ ਹੈਗਾ ਤਾਂ ਕੋਈ ਗੱਲ ਨਹੀਂ ਅਸੀਂ ਬੈਠੇ?
ਕਹਿੰਦੇ ਹੈਗੇ ਫਿਰ ਉਹ ਮੈਨੂੰ ਪਤਾ ਕੀ ਬੋਲਦਾ, ਮੈਂ ਰਾਤ ਨੂੰ ਮੁੰਡੇ ਸੱਦ ਕੇ ਤੈਨੂੰ ਐਂ ਕਰਵਾ ਦੂੰ। ਵੀਰੇ ਮੈਂ ਉੱਥੇ ਬਗਾਨੇ ਪਿੰਡ 'ਚ ਮੇਰਾ ਕਿਹੜਾ ਕੋਈ ਹੈਗਾ ਉੱਥੇ ਭੈਣ ਭਰਾ ਹੋਰ ਕੋਈ ਨਹੀਂ ਹੈਗਾ। ਰਾਤ ਨੂੰ ਕੋਈ ਮੁੰਡਾ ਲਿਆਵੇ, ਕਹਿ ਦਿੰਦਾ ਮੈਂ ਗੇਟ ਖੁਲਾ ਕੇ ਆ ਕੁਛ ਕਰਾ ਦੂੰਗਾ, ਉਹ ਕੁਛ ਕਰਾ ਦੂੰ। ਵੀਰੇ ਮੈਂ ਉਹ ਡਰਦੀ ਨਹੀਂ ਰਹਿੰਦੀ ਉੱਥੇ।
ਡਰਦੇ ਨਹੀਂ ਰਹਿੰਦੀ?
ਹਾਂ।
ਤੁਹਾਡੀਆਂ ਜਦੋਂ ਨਣਦਾਂ ਨਾਲ ਗੱਲ ਕਰੀ ਉਹ ਕੀ ਕਹਿੰਦੇ?
ਨਣਦਾਂ ਕਹਿੰਦੀਆਂ ਵੀਰੇ ਸਾਡੇ ਸਿਰ ਉੱਤੋਂ ਦੀ ਖਾਲ ਵਗਦਾ ਹਨਾ, ਇਹਨੂੰ ਇਹਦੀ ਜ਼ਿੰਦਗੀ ਬਾਰੇ ਨਹੀਂ ਹੈਗਾ, ਫਿਰ ਅਸੀਂ ਕੀ ਕਰ ਸਕਦੇ ਹਾਂ?
ਨਣਦਾਂ ਤੁਹਾਡੀ ਸਪੋਰਟ ਕਰਦੀਆਂ ਤੁਹਾਡੇ ਭਰਾ ਦੀ ਕਰਦੀਆਂ ਸੀ?
ਨਹੀਂ, ਸਪੋਰਟ ਮੇਰੀ ਕਰਦੀਆਂ। ਅੱਜ ਵੀ ਆਪਾਂ ਨੂੰ ਉਹ ਕੁਛ ਨਹੀਂ ਕਹਿੰਦੇ ਇਦਾਂ ਦਾ, ਮੈਂ ਉਹਨਾਂ ਨੂੰ ਕੁਛ ਨਹੀਂ ਕਹਿਣਾ ਚਾਹੁੰਦੀ, ਉਹ ਸਪੋਰਟ ਕਰਦੇ ਆ।
ਚੰਗੇ ਨੂੰ ਚੰਗਾ ਕਿਹਾ ਜਾਂਦਾ, ਮਾੜੇ ਨੂੰ ਮਾੜਾ। ਤੁਸੀਂ ਆਦੀ ਤੁਸੀਂ ਆਦੀ ਜਿਹੜੀ ਮਾਸੀ ਸੱਸ ਸੀ ਉਹਨਾਂ ਦੀ ਵੀ ਤਾਰੀਫ ਕਰੀ, ਤੁਸੀਂ ਆਦੇ ਸੱਸ ਦੀ ਵੀ ਕਰੀ, ਸਹੁਰੇ ਦੀ ਵੀ ਕਰੀ, ਤੁਸੀਂ ਆਦੀ ਨਣਦਾਂ ਦੀ ਵੀ ਕਹਿ ਰਹੇ ਆ ਵੀ ਉਹ ਚੰਗੇ ਨੂੰ ਚੰਗਾ ਕਿਹਾ ਹੀ ਜਾਂਦਾ, ਜੇ ਚੰਗਾ ਸਹੀ ਕਿਹਾ ਜਾਊਗਾ।
ਹਾਂ, ਇਹਦੇ ਇੱਕ ਉਹਨਾਂ ਦੇ ਪਰਿਵਾਰ ਅਕਸਰ ਨੂੰ ਮੈਂ ਉਹਨਾਂ ਦੇ ਪਰਿਵਾਰ ਦਾ ਹਿੱਸਾ ਸੀ। ਜੇ ਮੈਂ ਅੱਜ ਉਹਨਾਂ ਚੀਜ਼ਾਂ ਨੂੰ ਭੰਡੂਗੀ ਉਹ 'ਚ ਤਾਂ ਕੋਈ ਫਾਇਦਾ ਨਹੀਂ। ਜਿਹੜੀ ਚੀਜ਼ ਗਲਤ ਆ ਉਹ ਮੈਂ ਗਲਤ ਹੀ ਕਹੂੰਗੀ, ਕਿਉਂਕਿ ਮੈਂ ਇਹ ਚੀਜ਼ ਸਿੱਖੀ ਨਹੀਂ ਗੀ। ਮਜ਼੍ਹਬੀ ਘਰ ਸਿੱਖਾਂ ਦੇ ਘਰੇ ਜਨਮ ਲੈਤਾ, ਇਹ ਗਲਤ ਚੀਜ਼ਾਂ ਕਵਾਂਗੇ ਤਾਂ ਗਲਤ ਪ੍ਰੈਸ਼ਰ ਪਊਗਾ। ਜਿਹੜੀ ਚੀਜ਼ ਗਲਤ ਆ ਉਹਨੂੰ ਮੈਂ ਗਲਤ ਕਹੂੰ, ਜਿਹੜੀ ਸਹੀ ਹੈ ਸਹੀ।
ਵੀ ਨਹੀਂ ਨਾ ਜਾਂਦਾ ਜੇ।
ਨਹੀਂ, ਕਿਹਾ ਵੀ ਨਹੀਂ ਜਾਂਦਾ। ਹਾਂ, ਕਿਹਾ ਨਹੀਂ ਜਦੋਂ ਕੁਛ ਮੈਂ ਕਿਵੇਂ ਕਹਿ ਦੂੰਗੀ? ਮੇਰੀਆਂ ਭੈਣਾਂ ਵਰਗੀਆਂ ਉਹ ਭੈਣਾਂ ਨੇ, ਉਹਨਾਂ ਨੇ ਮਾਂ ਵਾਲਾ ਦਰਜਾ ਦਿੱਤਾ। ਮੇਰੀ ਵੱਡੀ ਨਣਦ ਬਹੁਤ ਕਰਦੀ ਆ। ਵੱਡੀ ਨਣਦ ਦੇ ਮੁੰਡੇ ਨੂੰ, ਮੇਰੀ ਵੱਡੀ ਨਣਦ ਮੇਰਾ ਬਹੁਤ ਕਰਦੀ ਸੀ, ਉਦੋਂ ਬੋਲਦਾ ਕੀ ਬੋਲਦਾ, ਉਹਨੇ ਮੈਨੂੰ ਕਹਿਤਾ ਵੀ ਤੂੰ ਇਹਨੂੰ ਕਿਉਂ ਕੁੱਟਦਾ ਮਾਰਦਾ, ਬਗਾਨੀ ਧੀ ਮਸਾਂ ਤਾਂ ਆਈ ਆ ਹਨਾ, ਵੀ ਸਾਡਾ ਸਹਾਰਾ ਗਾ। ਤਾਂ ਉਹਨੂੰ ਬੋਲਦਾ ਤੇਰਾ ਮੁੰਡਾ ਮਰ ਜੇ, ਮੇਰੀ ਨਣਦ ਨੂੰ। ਵੀਰੇ ਡੇਢ ਮਹੀਨੇ ਬਾਅਦ ਆਹ ਮੁੰਡੇ ਜਿੱਡਾ ਮੁੰਡਾ ਸੀਗਾ ਬਾਈ ਤੇਈ ਸਾਲ ਦਾ, ਮੁੰਡੇ ਦੀ ਡੈਥ ਹੋ ਗਈ।
ਫਿਰ ਭੈਣ ਦੇ ਦਿਲ ਤੇ
ਭੈਣ ਦੇ ਦਿਲ ਤੇ ਕੀ ਬੀਤਦੀ ਵੀ ਤੇਰਾ ਤਾਂ ਉਜੜਿਆ ਸੀ, ਤੂੰ ਸਾਡਾ ਵੀ ਉਜਾੜਤਾ।
ਹੂੰ।
ਬਦਦੁਆਵਾਂ ਦਿੰਦਾ।
ਬਦ ਦੁਆਵਾਂ ਦਿੰਦਾ ਸੀ ਵੀਰੇ, ਬਹੁਤ ਗਲਤ ਕਰਦਾ ਸੀ ਉਹ ਬੰਦਾ, ਬਹੁਤ ਜ਼ਿਆਦਾ।
ਤੁਹਾਡੇ ਬੱਚੇ ਕਿੰਨੇ ਆ?
ਮੇਰੇ ਵੀਰੇ ਦੋ, ਇੱਕ ਬੇਟੀ ਹੈਗੀ, ਇੱਕ ਬੇਟਾ ਗਾ। ਬੇਟਾ ਮੇਰਾ
ਜਿਹੜੇ ਜਿਹੜੇ ਦੋ ਬੱਚੇ ਆ ਤੁਹਾਡੇ ਹੁਣ, ਤੁਹਾਡੇ ਦੋਨੇ ਤੁਹਾਡੇ ਕੋਲੇ ਆ ਜਾਂ ਤੁਹਾਡੇ ਘਰ ਵਾਲੇ ਕੋਲੇ ਆ?
ਨਾ ਜੀ ਵੀਰੇ, ਬੇਟਾ ਮੇਰਾ ਉਹਨਾਂ ਕੋਲ ਹੀ ਹੈਗਾ, ਬੇਟੀ ਮੇਰੀ ਮੇਰੇ ਕੋਲ ਪੜ੍ਹਦੀ ਹੈ, ਛੇਵੀਂ ਕਲਾਸ 'ਚ ਬੇਟੀ ਪੜ੍ਹੀ ਜਾਂਦੀ ਹੈ।
ਹੂੰ।
ਹਾਂਜੀ।
ਤੁਸੀਂ ਉਹਦੇ ਕੋਲੇ ਨਹੀਂ ਛੱਡੀ ਬੇਟੀ?
ਨਹੀਂ ਵੀਰੇ, ਉਹਦੇ ਕੋਲੇ ਸੇਵ ਨਹੀਂ ਹੈਗੀ। ਜਿੱਦਾਂ ਦੇ ਉਹ ਆਪ ਲੱਛਣ ਕਰ ਰਿਹਾ ਤਾਂ ਉਦਾਂ ਦੀ ਫਿਰ ਮੇਰੀ ਬੇਟੀ ਤੇ ਪ੍ਰੈਸ਼ਰ ਪਊਗਾ।
ਹੂੰ ਹੂੰ
ਮੈਂ ਆਪਦੀ ਬੇਟੀ ਦੀ ਜ਼ਿੰਦਗੀ ਬਣਾਉਣਾ ਚਾਹੁੰਦੀ ਹਾਂ, ਮੈਂ ਉਲਝਾਉਣਾ ਨਹੀਂ ਚਾਹੁੰਦੀ, ਕਿਉਂਕਿ ਮੇਰੀ ਤਾਂ ਖਰਾਬ ਹੋ ਗਈ ਹੈ ਜਿਹੜੀ ਜ਼ਿੰਦਗੀ ਸੀਗੀ, ਮੈਂ ਉਹਦੀ ਬਰਬਾਦ ਨਹੀਂ ਕਰਨਾ ਚਾਹੁੰਦੀ।
ਹੂੰ ਹੂੰ
ਉਹਦੇ ਤੇ ਉਦਾਂ ਦਾ ਕੋਈ ਵੀ ਪ੍ਰੈਸ਼ਰ ਨਾ ਪਵੇ ਜਿਹੜੀ ਮੇਰੀ ਬੇਟੀ ਨੂੰ ਵੀ ਝੱਲਣਾ ਪੈ ਜਾਏ। ਮੈਂ ਤਾਂ ਝੱਲ ਲਿਆ,
ਹੂੰ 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 ਹੂੰ
ਕਿਉਂਕਿ ਅੱਜ ਕੱਲ੍ਹ ਕਿੱਦਾਂ ਦੇ ਹਾਲਾਤ ਆ ਗਏ ਉਹਨਾਂ ਚੀਜ਼ਾਂ ਤੋਂ।
ਹੂੰ ਇੱਥੇ ਆ ਜਾਓ ਭੈਣ ਮਾੜੇ। ਹੂੰ। ਆਹੋ, ਤੁਸੀਂ ਤਾਂ ਫਿਰ ਹੰਢਾ ਲਿਆ, ਤੁਸੀਂ ਕਹਿੰਦੇ ਵੀ ਮੈਂ ਤਾਂ ਹੰਢਾ ਲਿਆ, ਚੰਗਾ ਮਾੜਾ ਜੋ ਵੀ, ਮੇਰੇ ਬੱਚੇ ਨਾ ਅੱਗੇ ਹੰਢਾਉਣ।
ਨਾ ਮੈਨੂੰ ਇਹੀ ਹੈਗਾ, ਕਿਉਂਕਿ ਮੇਰੀ ਬੇਟੀ ਨੂੰ ਹੁਣ ਮੈਂ ਅੰਮ੍ਰਿਤ ਛਕਾ ਰੱਖਿਆ ਗਾ, ਗੁਰੂ ਦੇ ਲੜ ਲਾਇਆ ਵੀ ਉਹਦੀ ਥੋੜ੍ਹੀ ਜਿਹੀ ਜ਼ਿੰਦਗੀ ਸੁਧਰੇ, ਹਨਾ, ਵੀ ਪਿਛਲੀ ਜਿਹੜੀ ਜ਼ਿੰਦਗੀ ਦਾ ਗਾ ਉਹ ਤੇ ਨਾਲ ਨਵੇਂ ਸਿਰੇ ਤੋਰਤੀ ਹੈਗੀ।
ਹੂੰ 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 ਹੂੰ
ਮੇਰੀ ਬੇਟੀ ਚੰਗਾ ਮਾੜਾ ਜਿੰਨਾ ਵੀ ਹੁੰਦਾ ਪ੍ਰਮਾਤਮਾ ਦਾ ਨਾਂ ਲੈਂਦੀ ਆ, ਹਨਾ।
ਹੂੰ
ਤਾਂ ਮੈਂ ਉਹਨੂੰ ਆਪਦੀ ਜ਼ਿੰਦਗੀ ਤੋਂ ਅਲੱਗ ਰੱਖਿਆ ਗਾ ਵੀ ਉਹਦੀ ਜ਼ਿੰਦਗੀ ਬਣ ਜੇ।
ਹੂੰ
ਪੜ੍ਹਾਉਣੀ ਉਹਨੂੰ ਮੈਂ ਇੱਕੋ ਚੀਜ਼ ਕਹਿੰਦੀ ਵੀ ਪੁੱਤ ਮੈਂ ਦੁੱਖ ਕੱਟ ਲਏ, ਤੂੰ ਪੜ੍ਹ ਲਾ, ਲਿਖ ਲਾ, ਆਪਦੀ ਜ਼ਿੰਦਗੀ ਬਣਾ ਲਾ। ਮੇਰੀ ਬੇਟੀ ਨੂੰ ਮੈਂ ਹੁਣ ਕਿਹਾ ਸੀ, ਮੈਂ ਕਿਹਾ ਆਪਾਂ ਉਹਨਾਂ ਨੂੰ ਨਿਮੇੜਨਾ। ਕਹਿੰਦੀ ਮੰਮੀ ਤਿੰਨ ਸਾਲ ਰੁਕ ਜਾ, ਜਿੱਦੇ ਮੈਂ ਸਤਾਰਾਂ ਸਾਲਾਂ ਦੀ ਹੋਊਗੀ, ਅਠਾਰਾਂ ਦੀ, ਮੈਂ ਆਪ ਕੇਸ ਲਾਉਂਗੀ, ਮੈਂ ਲੜੂੰਗੀ।
ਹੂੰ ਤੁਹਾਡੇ ਤੁਹਾਡਾ ਜਿਹੜਾ ਬੇਟਾ, ਉਹਦੇ ਨਾਲ ਕੋਈ ਗੱਲਬਾਤ ਹੋ ਜਾਂਦੀ ਤੁਹਾਡੀ?
ਕਹਿੰਦੀ ਤੂੰ ਕੁਛ ਨਹੀਂ ਕਹਿਣਾ। ਵੀਰੇ ਬੇਟੇ ਨੂੰ ਉਹਨਾਂ ਨੇ ਇਹ ਜਿਹੇ ਹਿਸਾਬ ਨਾਲ ਉਲਝਾਇਆ, ਬੇਟਾ ਮੈਨੂੰ ਕਹਿੰਦਾ ਅੱਜ ਮੈਂ ਹੁਣ ਸੱਤ ਸਾਲਾਂ ਬਾਅਦ ਦੁਬਾਰੇ ਗਈ ਸੀ, ਪਿਛਲੀ ਦੀਵਾਲੀ ਲੈ ਕੇ ਗਏ ਸੀ ਮੈਨੂੰ, ਤਿੰਨ ਚਾਰ ਦਿਨ ਗੱਲ ਹੋਈ ਤਾਂ ਮੈਂ ਉਹਦੇ ਲਈ ਫੇਰ ਨੀਵੀਂ ਹੋ ਗਈ ਬੰਦੇ ਮਾਰੀ।
ਸੱਤ ਸਾਲਾਂ ਬਾਅਦ ਤੁਸੀਂ ਫੇਰ ਨਹੀਂ ਤੁਸੀਂ ਚਲੇ ਗਏ ਜਾਂ ਉੱਥੋਂ ਦੀ ਪੰਚਾਇਤ ਆਈ ਜਾਂ ਤੁਹਾਡੇ ਪੇਕੇ ਪਿੰਡੋਂ?
ਸੱਤ ਸਾਲਾਂ ਬਾਅਦ ਫੇਰ ਵਗ ਗਈ ਸੀ। ਕੁਛ ਨਹੀਂ ਸੀ ਵੀਰੇ, ਕੁਛ ਵੀ ਨਹੀਂ ਸੀ, ਮੈਂ ਸਿਰਫ ਉਹਦੇ ਨਾਲ ਫੋਨ ਤੇ ਗੱਲ ਹੋਈ ਸੀ।
ਤੁਹਾਡੇ ਘਰ ਵਾਲੇ ਨਾਲ ਕੀ ਕਹਿੰਦਾ ਉਹ?
ਘਰ ਵਾਲੇ ਮੈਨੂੰ ਕਹਿੰਦਾ ਕਿਵੇਂ ਆ, ਮੈਂ ਕਿਹਾ ਠੀਕ ਆ, ਹਨਾ। ਵੀ ਮੈਨੂੰ ਕਹਿੰਦਾ ਤੂੰ ਪਿੰਡ ਨਹੀਂ ਆਉਣਾ? ਮੈਂ ਕਿਹਾ ਵੀ ਜੇ ਤੁਸੀਂ ਲੈ ਜਾਓਗੇ ਤਾਂ ਮੈਂ ਆਜੂ। ਆਪਦੇ ਘਰੇ ਕਿਹਦਾ ਨਹੀਂ ਜੀ ਕਰਦਾ ਵੀਰੇ ਜਾਣ ਨੂੰ, ਹਨਾ, ਕਿਸੇ ਦਾ ਜੀ ਨਹੀਂ ਕਰਦਾ ਕਿਸੇ ਦੇ ਘਰੇ ਰੋਲਣ ਨੂੰ।
ਹੂੰ ਹੂੰ ਹੂੰ
ਤਾਂ ਮੇਰੇ ਨਾਲ ਗੱਲ ਵਧੀਆ ਕਰੀ, ਰਿਸਪੈਕਟ ਨਾ ਕਰੀ ਤਿੰਨ ਚਾਰ ਦਿਨ, ਤਾਂ ਮੈਂ ਉਹਦੇ ਤੇ ਉਹ ਚੀਜ਼ ਤੇ ਹੀ ਧਿਜ ਗਈ।
ਹੂੰ
ਤਾਂ ਮੇਰੀ ਭੈਣ ਮੈਨੂੰ ਕਹਿੰਦੀ ਜੇ ਤੇਰਾ ਘਰ ਵੱਸਦਾ ਸਾਨੂੰ ਹੋਰ ਕੀ ਚਾਹੀਦਾ।
ਤੁਸੀਂ ਫੇਰ ਵੀ ਨੀਵੇਂ ਹੋ ਗਏ।
ਮੈਂ ਫੇਰ ਵੀ ਉਹ ਚੀਜ਼ ਨੂੰ ਭੁੱਲ ਗਈ ਵੀਰੇ, ਜਿੰਨੀਆਂ ਮੇਰੇ ਤੇ ਕੁੱਟਾਂ ਪਈਆਂ ਹਨਾ, ਮੇਰੇ ਰਾਤ ਨੂੰ ਜੁੰਡੇ ਪੱਟੇ ਗਏ, ਕੁੱਟਿਆ ਗਿਆ ਮੈਨੂੰ, ਉਹ ਚੀਜ਼ ਭੁੱਲ ਗਈ ਮੈਂ, ਫੇਰ ਵਗ ਗਈ।
ਹੂੰ ਸੱਤ ਸਾਲਾਂ ਬਾਅਦ ਜਦੋਂ ਜਾਂਦੇ ਆ, ਤੁਹਾਡੀ ਫੇਰ ਵੀ ਕੁੱਟਮਾਰ ਹੁੰਦੀ ਹੈ?
ਫੇਰ ਵੀ ਵੀਰੇ ਨਾ ਵੀਰੇ, ਮੈਨੂੰ ਇੰਨਾ ਗੰਦਾ ਬੋਲਿਆ ਸੱਤ ਸਾਲਾਂ ਬਾਅਦ ਵੀ ਗਈ ਨੂੰ।
ਫੇਰ ਸੁਧਰਿਆ ਨਹੀਂ ਉਹ?
ਮੇਰੀ ਸੱਸ ਕਹਿੰਦੀ ਵੀ ਹੁਣ ਤਾਂ ਸੁਧਰ ਜਾ। ਕਹਿੰਦਾ ਜਦੋਂ ਕੋਈ ਸੱਤ ਸਾਲਾਂ ਬਾਅਦ ਜਨਾਨੀ ਗਲਤ ਹੋ ਕੇ ਆਉਂਦੀ, ਉਹ ਕਿਹੜਾ ਸਹੀ ਹੋ ਕਹਿੰਦੇ। ਵੀਰੇ ਫਿਰ ਤੁਸੀਂ ਮੇਰੇ ਤੋਂ ਲੈਣਾ ਹੀ ਕਿ ਜਦੋਂ ਮੈਂ ਗਲਤ ਹਾਂ, ਤੁਸੀਂ ਮੇਰਾ ਨਿਮੇੜਾ ਕਰ ਦਿਓ, ਜਿਹੜਾ ਮੇਰਾ ਬਣਦਾ ਤੰਦ ਫੁੱਲ ਮੈਨੂੰ ਦੇ ਦਿਓ, ਜਿਹੜਾ ਮੈਂ ਤੁਹਾਡਾ ਦੇਣਾ ਤੁਸੀਂ ਮੇਰੇ ਤੋਂ ਲੈ ਲਓ,
ਹੂੰ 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 ਬਿਲਕੁਲ ਸਹੀ ਹੈ।
ਹਨਾ।
ਹਾਂ।
ਜਦੋਂ ਇੱਕ ਬੰਦਾ ਤਾਂ ਗਲਤ ਆ, ਉਹਦੇ ਤੁਸੀਂ ਪਿੱਛੇ ਹੀ ਛੱਡ ਦਿਓ। ਫਿਰ ਵੀਰੇ ਪੰਚਾਇਤਾਂ ਕਰ ਕਰਕੇ ਮੈਂ ਬਦਨਾਮ ਕਰਦਾ ਰਿਹਾ
ਹੂੰ
ਮੈਨੂੰ। ਤਾਂ ਫੋਨ ਤੇ ਕਹਦੇ ਕਰੇ ਵੀ ਮੈਂ ਤੈਨੂੰ ਤਲਾਕ ਦਿੰਦਾ, ਤੇ ਜਦੋਂ ਪੰਚਾਇਤ ਆ ਜਾ ਕਰੇ ਫਿਰ ਕਰੇ ਕਰੇ ਮੈਂ ਤਾਂ ਲੈ ਕੇ ਚੱਲਿਆ।
ਹੂੰ ਹੂੰ
ਪਿੰਡ ਦੇ ਕੁਝ ਬੰਦਿਆਂ ਨੇ ਕੁੱਟਿਆ ਵੀ ਉਹਨੂੰ, ਸਾਡੇ ਪਿੰਡ ਦਾ ਸਰਪੰਚ ਆ ਉਹਨੇ ਵੀ ਕੁੱਟਿਆ, ਸਾਡੇ ਪਿੰਡ ਦਾ ਇੱਕ ਮੁੰਡਾ ਜੱਗਾ ਜੱਗਾ ਉਹਨੇ ਵੀ ਉਹਨੂੰ ਕੁੱਟਿਆ।
ਹੂੰ ਹੂੰ
ਬਹੁਤ ਸਪੋਰਟ ਕਰੀਏ ਵਿੱਚ ਤੇ, ਪਰ ਉਹ ਬੰਦਾ ਨਹੀਂ ਸੁਧਰਦਾ ਵੀਰੇ। ਜਿਹੜੀ ਪੰਚਾਇਤ ਜਾਂਦੀ ਸੀ, ਉਹਨੂੰ ਮੇਰੀ ਝੋਲੀ ਪਾ ਦਿੰਦਾ ਸੀ, ਤੂੰ ਤਾਂ ਫਲਾਨਾ ਤੇਰਾ ਖਾਸਮ ਆ, ਢਿਮਕਾ ਤੇਰਾ ਖਾਸਮ ਆ, ਇਦਾਂ ਦੀਆਂ ਗੱਲਾਂ ਬਹੁਤ ਬੋਲਦਾ ਸੀ।
ਹੂੰ ਜਿਹਨੂੰ ਵੀ ਤੁਸੀਂ ਲੈ ਕੇ ਜਾਂਦੇ ਸੀ ਆਪਦੀ ਸਪੋਰਟ 'ਚ, ਉਸੇ ਨਾਲ ਹੀ ਤੁਹਾਨੂੰ ਮਾੜਾ ਕਹਿ ਦਿੰਦਾ ਸੀ ਵੀ ਤੂੰ ਇਹਦੇ ਨਾਲ ਮਾੜੀ ਆ।
ਹਾਂ ਵੀਰੇ, ਉਸੇ ਨਾਲ ਹੀ ਮਾੜੀ ਬਣਾ ਦਿੰਦਾ ਸੀ।
ਹੂੰ ਹੂੰ
ਹੁਣ ਵੀ ਵੀਰੇ ਜਿੱਦੇ ਗਈ ਸੀ, ਮੈਨੂੰ ਕਹਿੰਦਾ ਤੂੰ ਫਲਾਨਾ ਕੁਛ ਕਰਿਆ। ਮੈਂ ਕਿਹਾ ਦੇਖ, ਸੱਤ ਸਾਲ ਮੈਂ ਰਹੀ ਹਾਂ। ਮੇਰੇ ਚਾਚੇ ਸਹੁਰੇ ਨੇ ਵੀ ਕਿਹਾ ਵੀ ਦੇਖ, ਤੂੰ ਸਾਡੇ ਨਾਲ ਰਾਏ ਕਰਕੇ ਨਹੀਂ ਲੈ ਕੇ ਆਂਦੀ, ਤੂੰ ਆਪਣੀ ਮਰਜ਼ੀ ਨਾਲ ਲੈ ਕੇ ਆਂਦੀ ਆ, ਤੈਨੂੰ ਉਸ ਹਿਸਾਬ ਨਾਲ ਹੈਂਡਲ ਕਰ ਲੈ, ਹਨਾ।
ਹੂੰ
ਸੱਤ ਸਾਲ ਤੇਰੇ ਤੋਂ ਬਾਅਦ ਦੂਰ ਰਹੀ ਨੇ, ਆਪਾਂ ਨੂੰ ਕੋਈ ਦੁੱਖ ਨਹੀਂ ਦਿੱਤਾ। ਵੀਰੇ ਮੈਂ ਪੰਜ ਰੁਪਏ ਨਹੀਂ ਮੰਗੇ ਉਹ ਪਰਿਵਾਰ ਤੋਂ।
ਹੂੰ ਜਦੋਂ ਭੈਣੇ ਤੁਸੀਂ ਇਹ ਸਾਰਾ ਕੁਝ ਵੇਖਿਆ, ਤੁਹਾਡੇ ਮਨ 'ਚ ਉਦੋਂ ਖਿਆਲ ਨਹੀਂ ਆਇਆ ਵੀ ਇਹੋ ਜਿਹੇ ਬੰਦੇ ਦਾ ਮੇਥੋਂ ਛੁਟਕਾਰਾ ਕਰ ਲੈਣਾ ਚਾਹੀਦਾ, ਦੂਰ ਰਹਿਣਾ ਚਾਹੀਦਾ, ਅੱਜ ਹੀ ਤਲਾਕ ਲੈਣਾ ਚਾਹੀਦਾ, ਵੀ ਇੰਨਾ ਲੰਮਾ ਨਾ ਉਲਝਾਂ? ਜਦੋਂ ਤੁਸੀਂ ਅੱਖੀਂ ਸਾਰਾ ਕੁਝ ਵੇਖ ਲਿਆ ਸੀ, ਪਹਿਲੀ ਰਾਤ ਹੀ ਵੇਖ ਲਿਆ ਸੀ, ਉਦੋਂ ਮਨ ਦੇ ਵਿੱਚ ਕੋਈ ਖਿਆਲ ਨਹੀਂ ਆਇਆ ਤੁਹਾਡੇ?
ਵੀਰੇ ਖਿਆਲ ਤਾਂ ਹੁੰਦੇ ਸੀ ਫਿਰ ਉਹੀ ਗੱਲ, ਮੈਂ ਮਾਂ ਪਿਓ ਦੇ ਘਰੇ ਸਾਰਿਆਂ ਨਾਲੋਂ ਵੱਡੀ ਸੀਗੀ, ਵੀ ਜੇ ਮੈਂ ਉੱਥੇ ਉਸ ਟਾਈਮ 'ਚ ਹੀ ਘਰੇ ਬਹਿੰਦੀ ਸੀ ਜਾ ਕੇ, ਮੇਰੇ ਮਾਂ ਪਿਓ ਨੂੰ ਲੋਕਾਂ ਨੇ ਕਹਿਣਾ ਸੀ ਤੇਰੀ ਕੁੜੀ ਗਲਤ ਹੋਊ ਜਿਹੜੀ ਤੂੰ ਇਹਦੇ ਨਹੀਂ ਆ ਗਈ।
ਹੂੰ ਹੂੰ
ਵੀਰੇ ਉਹ ਚੀਜ਼ਾਂ ਝੱਲਣੀਆਂ ਪੈ ਗਈਆਂ, ਕਿਉਂਕਿ ਜਦੋਂ ਕਿਸੇ ਗਰੀਬ ਪਰਿਵਾਰ ਦੀ ਫੈਮਿਲੀ ਚੋਂ ਬਿਲੋਂਗ ਕਰਦੇ ਉਹਨਾਂ ਨੇ ਇਹ ਚੀਜ਼ਾਂ ਸ਼ੋਭਾ ਨਹੀਂ ਦਿੰਦੀਆਂ
ਹੂੰ ਬਿਲਕੁਲ ਬਿਲਕੁਲ। ਹੂੰ ਹੂੰ ਫਿਰ ਉਸੇ ਨੂੰ ਪਤਾ ਹੁੰਦਾ ਜਿਹਦੇ ਦਿਲ ਤੇ ਗੁਜ਼ਰਦੀ ਹੈ।
ਜਿਹਦੇ ਦਿਲ ਤੇ ਬੀਤਦੀ ਆ।
ਹੂੰ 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 ਹੂੰ
ਕਿਉਂਕਿ ਜਦੋਂ ਮੇਰੇ 'ਚ ਕਮੀ ਨਹੀਂ ਸੀ, ਮੈਂ ਤਾਂ ਉਸੇ ਕਰਕੇ ਹੀ ਬਸਦੀ ਸੀ ਵੀ ਮੇਰੇ 'ਚ ਕੋਈ ਕਮੀ ਨਹੀਂ, ਮੈਂ ਤਾਂ ਜ਼ਿੰਦਗੀ ਨਿਭਾ ਲੂੰਗੀ, ਕਿਸੇ ਹਿਸਾਬ ਨਾਲ ਇਹਨੂੰ ਸਿੱਧਾ ਕਰ ਦੂੰਗੀ। ਪਰ ਜਿਹੜੇ ਵੀਰੇ ਗੰਦੀ ਜ਼ਿੰਦਗੀ ਦੇ ਇਨਸਾਨ ਹੁੰਦੇ, ਉਹ ਕਦੇ ਨਹੀਂ ਸੁਧਰਦੇ।
ਉਹ ਇਕੱਲਾ ਹੀ ਸੀ ਭਰਾ ਭਰਾ ਕਿੰਨੀਆਂ ਭੈਣਾਂ ਦਾ ਭਰਾ ਸੀ ਉਹ?
ਇਕੱਲਾ ਹੀ ਹੈ ਵੀਰੇ, ਚਾਰ ਭੈਣਾਂ ਦਾ ਭਰਾ।
ਚਾਰ ਭੈਣਾਂ ਦਾ ਇੱਕੋ ਭਰਾ ਸੀ, ਪੰਜ ਭੈਣ ਭਰਾ ਸੀ।
ਹਾਂਜੀ ਵੀਰੇ।
ਹੂੰ ਭੈਣੇ, ਤੁਹਾਡੇ ਜਦੋਂ ਸ਼ਾਦੀ ਹੋਈ ਹੈ, ਤੁਹਾਡੇ ਪੇਕੇ ਪਰਿਵਾਰ ਨੇ ਕਿੰਨੇ ਕੁ ਪੈਸੇ ਲਾ ਕੇ ਤੁਹਾਨੂੰ ਵਿਆਹਿਆ ਸੀ?
ਵੀਰੇ ਮੇਰੀ ਗੱਲ ਸੁਣੋ, ਚਾਲੀ ਪੰਜਾਹ ਜਣੇ ਤਾਂ ਉਹਨਾਂ ਦੇ ਬਰਾਤ ਦੇ ਆਏ ਸੀਗੇ ਹਨਾ, ਗਿਆਰਾਂ ਬਾਰਾਂ ਬੰਦੇ ਕਹਿ ਕੇ।
ਹੂੰ ਹੂੰ
ਫਿਰ ਵੀ ਮੇਰਾ ਡੈਡੀ ਕਹਿੰਦਾ ਵੀ ਨਹੀਂ ਕੋਈ ਗੱਲ ਨਹੀਂ, ਵੀ ਤੁਹਾਡੀ ਪਰਿਵਾਰ ਹੋਇਆ ਕਿ ਮੇਰਾ ਹੋਇਆ ਨਾ, ਵੀ ਤੁਸੀਂ ਕੋਈ ਨਾ ਜਿੰਨਾ ਮਰਜ਼ੀ ਆ ਜਾਓ। ਫਿਰ ਵੀਰੇ ਪੰਜਾਹ ਪਚਵੰਜਾ ਬੰਦੇ ਤਾਂ ਤਕਰੀਬ ਆਏ ਸੀ ਉਹ ਨਾ, ਤੇ ਵਧੀਆ ਇੱਜ਼ਤ ਰਿਸਪੈਕਟ ਕਰੀ ਜਿੰਨਾ ਕੁ ਬਣਦਾ ਸੀ।
ਹੂੰ
ਚੱਲ ਦੁਨੀਆ ਤੇ ਗਰੀਬੋ ਗਰੀਬੀ ਚੱਲਦਾ, ਵਧੀਆ ਰੋਟੀ ਸਬਜ਼ੀ ਕਰਾ। ਦੋ ਢਾਈ ਲੱਖ ਰੁਪਏ ਵੀਰੇ ਮੇਰੇ ਵਿਆਹ ਤੇ ਲਾਤਾ ਹਨਾ, ਤੇ ਡੇਢ ਤੋਲੇ ਵਾਂਗੂ ਸੋਨੇ ਦਾ ਸਾਰਾ ਦਾਜ ਵਗੈਰਾ ਵੀਰੇ ਟੋਟਲ ਚੀਜ਼ ਦਿੱਤੀ ਆ, ਟੋਟਲ ਚੀਜ਼ ਦਿੱਤੀ ਆ।
ਹੂੰ
ਲਾ ਵਾਟਰ ਕੂਲਰਾਂ ਤੋਂ ਤੇ ਜਿਹੜੀ ਆਪਾਂ ਰਸੋਈ 'ਚ ਪੱਖੇ ਲਾਉਣੇ ਆ ਲਾ ਉਹ ਤੋਂ, ਟੀਵੀ, ਡੈਸ, ਟੋਟਲ ਚੀਜ਼ ਦਿੱਤੀ ਵੀ ਆ ਵੀਰੇ ਮੇਰੇ ਮਾਂ ਪਿਓ ਨੇ, ਟੋਟਲ ਚੀਜ਼ ਦਿੱਤੀ ਹੋਈ ਆ।
ਹੂੰ ਸਾਰਾ ਕੁਝ ਦਿੱਤਾ ਸੀ। ਹੂੰ
ਉਹਨਾਂ ਨੇ ਮੈਨੂੰ ਇੱਕ ਰੁਪਈਏ ਦੀ ਚੀਜ਼ ਨਹੀਂ ਦਿੱਤੀ। ਮੇਰੇ ਮਾਂ ਮੇਰੇ ਪਿਓ ਦੀ ਨਾ ਦਾੜੀ ਚਿੱਟੀ ਹੋ ਗਈ, ਮੇਰਾ ਵਿਆਹ ਦਾ ਕਰਜ਼ਾ ਲਾਉਂਦੇ ਸੀ।
ਹੂੰ
ਮੇਰੀਆਂ ਟੈਨਸ਼ਨਾਂ 'ਚ ਵੀਰੇ ਮੇਰੇ ਦਾਦੇ ਦੀ ਡੈਥ ਹੋ ਗਈ। ਹੁਣ ਮੇਰੇ ਪਿਓ ਇੰਨਾ ਹਾਲਾਤਾਂ ਨਾਲ ਗੁਜ਼ਰਦਾ ਜਿੰਨਾ ਕਹਦੇ, ਕਿਉਂਕਿ ਮੈਂ ਕਿਸੇ ਦੇ ਘਰੇ ਰਹਿ ਕੇ ਆਪਦੀ ਜ਼ਿੰਦਗੀ ਲੰਘਾਉਣੀ ਆ, ਬਹੁਤ ਔਖਾ ਹੁੰਦਾ।
ਹੂੰ ਬਹੁਤ ਔਖਾ। ਤੁਹਾਡੇ ਕੋਲੇ ਆਪਦਾ ਘਰ-ਬਾਰ ਵੀ ਹੈ ਨਹੀਂਗਾ
ਕੁਛ ਨਹੀਂ ਗਿਆ ਵੀਰੇ, ਮੈਂ ਭੈਣ ਦੇ ਘਰੇ ਰਹਿੰਦੀ ਆ। ਹੁਣ ਵੀਰੇ ਮੈਂ ਕੋਸ਼ਿਸ਼ ਕਰੀ ਜਾਂਦੀ ਆ, ਮੈਂ ਕੁਛ ਕੁ ਭੈਣ ਭਰਾ ਜੁੜੇ ਹੋਏ ਨੇ, ਵੀ ਚੱਲ ਕਿਸੇ ਨੇ ਹੈਲਪ ਕਰਤੀ ਬਣਾ ਲੂੰਗੀ, ਨਹੀਂ ਤਾਂ ਫਿਰ ਵੀਰੇ ਆਪ ਕੰਮ ਕਰਕੇ ਤਾਂ ਬਣਾਉਣਾ ਹੀ ਹੈਗਾ।
ਬਗਾ। ਹੂੰ
ਆਪ ਦਾ ਆਲਣਾ ਤਾਂ ਜ਼ਰੂਰੀ ਹੈ ਨਾ। ਕਿਸੇ ਦੇ ਘਰੇ ਕਿੰਨੇ ਕੁ ਚਿਰ, ਤੇਰਾਂ ਸਾਲ ਦੀ ਬੇਟੀ ਹੋਣ ਵਾਲੀ ਆ।
ਹੂੰ ਹੂੰ ਸਹੀ ਹੈ, ਬਿਲਕੁਲ ਸਹੀ ਹੈ।
ਬਹੁਤ ਔਖੀ ਜ਼ਿੰਦਗੀ ਹੈ ਵੀਰੇ, ਪਰ ਮੈਨੂੰ ਮੈਂ ਦੇਖ ਥਾਣੇ ਚ ਰੁਲੀ ਹੁਣ, ਵੂਮਨ ਸੈੱਲ ਚ ਰੁਲੀ, ਕਿਤੋਂ ਕੋਈ ਇਨਸਾਫ ਨਹੀਂ ਮਿਲਿਆ, ਕਿਤੋਂ ਵੀ ਨਹੀਂ ਮਿਲਿਆ।
ਹੂੰ
ਪ੍ਰਸ਼ਾਸਨ ਨੇ ਕਿਸੇ ਨੇ ਕੋਈ ਨਹੀਂ ਸੁਣੀ। ਗਰੀਬ ਬੰਦੇ ਦੀ ਵੀਰੇ ਕੋਈ ਸੁਣਦਾ ਨਹੀਂ,
ਪ੍ਰਸ਼ਾਸਨ ਨੇ ਕੁਝ ਨਹੀਂ ਸੁਣਿਆ।
ਕੁਝ ਨਹੀਂ ਸੁਣਦਾ।
ਹੂੰ
ਸ਼ੈਤਾਨ ਜਿਹੜੇ ਸ਼ੈਤਾਨ ਇਨਸਾਨ ਨੇ ਵੀਰੇ ਅੱਜ ਕੱਲ੍ਹ, ਉਹਨਾਂ ਦੀ ਲਾਈਫ ਆ ਗਰੀਬ ਬੰਦੇ ਦੀ, ਤੇ ਸਿੱਧੇ ਸਾਦੇ ਬੰਦੇ ਨੂੰ ਕੋਈ ਨਹੀਂ ਪੁੱਛਦਾ।
ਭੈਣੇ, ਜਦੋਂ ਤੁਸੀਂ ਸੱਤ ਸਾਲ ਬਾਅਦ ਚਲੇ ਜਾਂਦੇ ਹੋ ਉੱਥੇ, ਤੁਸੀਂ ਕਹਿੰਦੇ ਤੁਹਾਨੂੰ ਫੇਰ ਵੀ ਉਦੋਂ ਬੋਲਦਾ, ਉਸ ਤੋਂ ਬਾਅਦ ਫਿਰ ਕਿੰਨੇ ਦਿਨ ਤੁਸੀਂ ਉੱਥੇ ਰਹਿੰਦੇ ਹੋ, ਕਿੰਨੇ ਮਹੀਨੇ ਰਹਿੰਦੇ ਹੋ, ਦਿਨ ਰਹਿੰਦੇ ਹੋ?
ਨਹੀਂ ਵੀਰੇ, ਮਹੀਨੇ ਤਾਂ ਜ਼ਿੰਦਗੀ 'ਚ ਸੋਚਿਆ ਹੀ ਨਹੀਂ ਸੀ ਵੀ ਉਹ ਰਹਿਣ ਦੇ ਦੂਗਾ।
ਹੂੰ
ਇਹ ਚੀਜ਼ ਤਾਂ ਸੋਚਣ ਤੋਂ ਹੀ ਮਜਬੂਰ ਕਰਤਾ ਸੀ।
ਹੂੰ
ਜਦੋਂ ਮੈਂ ਗਈ ਸੀ, ਮੈਂ ਨਾ ਇਹ ਸੋਚਿਆ ਸੀ ਵੀ ਮੈਂ ਉੱਥੇ ਜਾਊਂਗੀ, ਕਿਉਂਕਿ ਮੈਂ ਆਪਦੇ ਭੈਣਾਂ ਦੇ ਘਰੇ ਕੰਮ ਕਰਦੀ ਸੀ, ਉੱਥੇ ਰਹਿੰਦੀ ਸੀ, ਦਿਹਾੜੀਆਂ ਕਰਦੀ ਸੀ, ਪੋਚੇ ਲਾਉਣੀ ਆ ਮੈਂ ਉੱਥੇ। ਜ਼ਿਮੀਂਦਾਰ ਦੇ ਘਰ ਬਹੁਤ ਨੇ ਜਿਹੜੇ ਮੇਰੀ ਸਪੋਰਟ ਕਰਦੇ ਨੇ।
ਹੂੰ
ਆਪਣੇ ਅੱਜ ਮੇਰੇ ਨਾਲ ਚੱਲ ਵੜੋ, ਕੋਈ ਵੀ ਬੰਦਾ ਆਪਾਂ ਨੂੰ ਉੱਥੇ ਕਹਿ ਦੇ ਵੀ ਹਾਂ ਕਿਰਨਾ ਗਲਤ ਆ ਕਿ ਇੱਕ ਬੰਦਾ ਨਹੀਂ ਕਹਿ ਸਕਦਾ।
ਹੂੰ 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 ਹੂੰ
ਮੈਂ ਤੁਰਦੀ ਹਾਂ ਵੀਰੇ, ਆਪਦੇ ਚਾਰੇ ਪੱਲੇ ਹੱਥ 'ਚ ਲੈ ਕੇ ਤੁਰਦੀ ਵੀ ਮੈਂ ਅਗਰ ਮੇਰੇ ਧੀ ਹੈ, ਮੇਰੀ ਧੀ ਨੂੰ ਕੋਈ ਮਿਹਣਾ ਨਾ ਮਾਰ ਦੇ ਇਹ ਚੀਜ਼ਾਂ ਨੂੰ, ਤੇ ਉਹ ਬੰਦਾ ਫਿਰ ਵੀ ਮੇਰੇ ਤੇ ਇਲਜ਼ਾਮ ਲਾਉਂਦਾ।
ਹੂੰ ਬਿਲਕੁਲ ਸਹੀ ਆ। ਨਹੀਂ, ਮੈਂ ਪੁੱਛ ਰਿਹਾ ਸੀ ਕਿੰਨਾ ਕੁ ਚਿਰ ਤੁਸੀਂ ਰਹੇ ਜਦੋਂ ਸੱਤ ਸਾਲਾਂ ਬਾਅਦ?
ਵੀਰੇ ਮੈਂ ਤੇਰਾਂ ਦਿਨ ਰਹੀ ਹਾਂ, ਤੇਰਾਂ ਦਿਨ, ਤੇਰਾਂ ਦਿਨਾਂ ਦੇ ਵਿੱਚ
ਤੇਰਾਂ ਤੇਰਾਂ ਦਿਨ ਹੀ ਰਹੇ। ਤੇਰਾਂ ਦਿਨਾਂ ਦੇ ਵਿੱਚ ਕਿੰਨੇ ਕੁ ਦਿਨ ਉਹ ਕਲੇਸ਼ ਕਰਦਾ ਰਿਹਾ?
ਡੇਲੀ ਵੀਰੇ ਰਾਤ ਨੂੰ ਡੱਕ ਕੇ ਆਉਂਦਾ ਸੀ। ਦੇਖ ਡੱਕ ਕੇ ਆਉਂਦਾ ਕਰਕੇ ਨਾ ਸਿਗਨੇਚਰ ਵੀ ਖਾਣ ਲੱਗ ਗਏ ਇਸ ਟਾਈਮ, ਮੈਂ ਅੱਖਾਂ ਦੇ ਸਾਹਮਣੇ ਦੇਖਿਆ।
ਹੂੰ
ਗੋਲੀਆਂ ਵੀ ਖਾਂਦਾ ਸੀ, ਦਾਰੂ ਡੇਲੀ ਰਾਤ ਨੂੰ ਪੀ ਕੇ ਆਉਂਦਾ ਸੀ ਤੇ ਲਿਆ ਕੇ ਦਿਹਾੜੀਆਂ ਪੈਸੇ ਆਪਦੀ ਮਾਤਾ ਨੂੰ ਫੜਾਉਂਦਾ ਸੀ।
ਹੂੰ ਹੂੰ
ਕਿੰਨਾ ਔਖਾ ਲੱਗਦਾ ਵੀਰੇ ਕਿ ਦੁਬਾਰਾ ਬੰਦਾ ਜ਼ਿੰਦਗੀ ਸਟਾਰਟ ਕਰਦਾ, ਆਪਦੇ ਪਰਿਵਾਰ ਨੂੰ ਕੋਲੇ ਬੈਠੇ ਨੂੰ ਪੁੱਛੇ ਬਿਨਾਂ, ਕਿੰਨਾ ਦੁੱਖ ਆਉਂਦਾ।
ਤੁਹਾਡੇ ਮਨ ਦੇ ਵਿੱਚ ਤਾਂ ਖਿਆਲ ਆਉਂਦਾ ਹੋਣਾ ਵੀ ਸ਼ਾਇਦ ਚਲੋ ਮੇਰਾ ਘਰ ਦੂਰੀ ਵਾਰ ਫੇਰ ਵਸ ਜੂਗਾ। ਜਦੋਂ ਸੱਤ ਸਾਲਾਂ ਬਾਅਦ ਤੁਸੀਂ ਗਏ ਹੋ, ਤੁਹਾਡੇ ਮਨ 'ਚ ਤਾਂ ਖਿਆਲ ਆ ਹੀ ਹੋਣਾ ਸ਼ਾਇਦ ਮੇਰਾ ਘਰ ਹੁਣ ਦੂਰੀ ਵਾਰ ਫੇਰ ਵਸ ਚੱਲੂਗਾ।
ਹਾਂ ਵੀਰੇ, ਬਸ ਜਾ ਕਰਕੇ ਹੀ ਗਈ ਸੀ। ਹਾਂਜੀ ਵੀਰੇ। ਵੀਰੇ ਮੈਂ ਇਹ ਸੋਚਿਆ ਸੀਗਾ ਵੀ ਮੈਂ ਆਪਦੇ ਸਹੁਰੇ ਜਾਊਂਗੀ ਨਾ, ਦੇਖ ਮੇਰੀ ਬੇਟੀ ਵੱਡੀ ਹੋ ਗਈ, ਬੇਟੀ ਮੇਰੀ ਘਰੇ ਕੰਮ ਕਰ ਲਿਆ ਕਰੂ ਸਕੂਲੋਂ, ਤੇ ਡੰਗਰ ਪਸ਼ੂ ਰੱਖਾਂਗੇ, ਆਪਦਾ ਦੁੱਧ ਬਾਅਦ ਪਾ ਕੇ ਘਰੇ ਟਾਈਮ ਪਾਸ ਕਰਿਆ ਕਰਾਂਗੇ, ਤਾਂ ਜੇ ਕੋਈ ਹੋਊ ਕੰਮ ਪਿੰਡ 'ਚ ਕਰ ਲਿਆ ਕਰਾਂਗੇ।
ਹੂੰ
ਇਹ ਚੀਜ਼ ਬਹੁਤ ਜ਼ਿੰਦਗੀ 'ਚ ਸੁਪਨੇ ਸੋਚੇ ਸੀ, ਪਸ਼ੂ ਰੱਖ ਕੇ ਆਪਦੀ ਜ਼ਿੰਦਗੀ ਨਿਕਾਲੂ, ਦੁੱਧ ਬਾਅਦ ਪਾਇਆ ਕਰੂੰਗੀ।
ਹੂੰ
ਜਿਹੜਾ ਕੁਛ ਹੁੰਦਾ ਲੇਡੀਜ਼ ਦੇ ਕਰਨ ਵਾਲਾ ਉਹਨਾਂ ਹੀ ਕਰ ਸਕਦੇ ਸੀ।
ਹੂੰ ਹੂੰ
ਬਹੁਤ ਉਮੀਦਾਂ ਲਾਈਆਂ ਸੀ ਵੀਰੇ, ਪਰ ਉਹ ਵੀ ਜਮਾ ਫਨਾ ਹੋ ਗਈਆਂ।
ਹੂੰ ਇਹ ਭੈਣੇ, ਐਂ ਦੱਸ ਕਿ ਜਿਹੜੇ ਸਰੋਤੇ ਤੇਰੀ ਵੀਡੀਓ ਵੇਖ ਰਹੇ ਆ, ਲੋਕਾਂ ਦੇ ਦਿਲਾਂ ਦੇ ਵਿੱਚ ਬੜੀ ਹਮਦਰਦੀ ਹੁੰਦੀ ਹੈ ਕਈ ਲੋਕਾਂ ਦੇ ਵਿੱਚ, ਤੁਸੀਂ ਕਿਸ ਤਰ੍ਹਾਂ ਦੀ ਮਦਦ ਭਾਲਦੇ ਹੋ ਉਹਨਾਂ ਲੋਕ?
ਹਾਂਜੀ ਵੀਰੇ। ਵੀਰੇ ਦੇਖ ਨਾ, ਮੈਂ ਇੱਕ ਤਾਂ ਪ੍ਰਸ਼ਾਸਨ ਨੂੰ ਕਹਿੰਦੀ ਆ ਵੀ ਜਿਹੜੀਆਂ ਗਰੀਬ ਘਰ ਦੀਆਂ ਕੁੜੀਆਂ ਨੇ, ਉਹਨਾਂ ਦੀ ਕਿਸੇ ਨਾ ਕਿਸੇ ਹਿਸਾਬ ਨਾਲ ਟਾਈਮ 'ਚ ਟਾਈਮ ਕੱਢ ਕੇ ਜ਼ਰੂਰ ਗੱਲ ਸੁਣਿਆ ਕਰਨ, ਕਿਉਂਕਿ ਸਾਡੇ ਕੋਲੇ ਕਿਹੜਾ ਗਰੀਬਾਂ ਕੋਲ ਇੰਨਾ ਟਾਈਮ ਹੁੰਦਾ ਵੀ ਜਾਂ ਬੱਸਾਂ ਤੇ ਧੱਕੇ ਖਾਣੇ ਹੁੰਦੇ ਆ, ਸਾਡੇ ਕੋਲ ਕੋਈ ਗੱਡੀ ਨਹੀਂ ਹੁੰਦੀ, ਲੈਣਾ ਨਹੀਂ, ਫਿਰ ਅਸੀਂ ਪਿੰਡ ਵਾਲਿਆਂ ਦੀ ਮਿੰਨਤਾਂ ਕਰਦੇ ਆ ਵੀ ਸਾਡੇ ਨਾਲ ਚੱਲੋ।
ਹੂੰ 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 ਹੂੰ
ਜਦੋਂ ਕੋਈ ਉਦੋਂ ਵੀ ਨਹੀਂ ਫਿਰ ਪ੍ਰਸ਼ਾਸਨ ਸੁਣਦਾ, ਫਿਰ ਵੀਰੇ ਬਹੁਤ ਔਖਾ ਗਰੀਬ ਬੰਦੇ ਨੂੰ।
ਹੂੰ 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 ਹੂੰ
ਹੁਣ ਮੈਂ ਸੱਤ ਸਾਲ ਹੋ ਗਏ ਰੁਲਦੀ ਨੂੰ, ਜਦੋਂ ਮੇਰੀ ਇੱਕ ਵੀ ਨਹੀਂ ਸੁਣੀ ਵੀਰੇ, ਮੈਂ ਅੱਕ ਕੇ ਦਿਹਾੜੀਆਂ ਕਰਨ ਲੱਗ ਗਈ।
ਹੂੰ
ਪ੍ਰਸ਼ਾਸਨ ਇਹ ਤਾਂ ਸੁਣ ਸਕਦਾ ਨਾ, ਜਿਹੜੇ ਜਿਹੜੇ ਵੀ ਮਤਲਬ ਬੰਦੇ ਹੈਗੇ ਨਸ਼ਾ ਕਰਦੇ, ਨਸ਼ੇ ਕਰਕੇ ਲੇਡੀਜ਼ ਨੂੰ ਤੰਗ ਕਰਦੇ ਆ, ਉੱਥੇ ਕੋਈ ਜਾ ਕੇ ਦੱਸਦੀ ਆ, ਹਰ ਇੱਕ ਬੰਦਾ ਸਾਰੀਆਂ ਕੁੜੀਆਂ ਨੂੰ ਇੱਕੋ ਜਿਹੀਆਂ ਹੀ ਸਮਝ ਲੈਂਦਾ, ਪਰ ਕੁਛ ਕੁ ਪਰਿਵਾਰ ਦੇ ਮੈਂਬਰ ਇਹੋ ਜਿਹੇ ਵੀ ਹੁੰਦੇ, ਉਹਨਾਂ ਦੀ ਸੁਣਨੀ ਵੀ ਜ਼ਰੂਰੀ ਹੁੰਦੀ ਹੈ।
ਹੂੰ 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 ਕੁੜੀਆਂ ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ।
ਕਈਆਂ ਕੁੜੀਆਂ ਘਰ ਵਸਾਉਣਾ ਵੀ ਚਾਹੁੰਦੀਆਂ ਹੁੰਦੀਆਂ ਵੀ ਮੇਰਾ ਘਰ ਵਸ ਜੇ, ਉਹਨਾਂ ਨੇ ਆਦਾ ਪਿੱਛੋਂ ਵੀ ਵੇਖਿਆ ਹੁੰਦਾ ਪਰਿਵਾਰ, ਮੇਰਾ ਪੇਕਾ ਪਰਿਵਾਰ ਸ਼ਰੀਫ ਹੈ, ਉਹ ਬਾਪ ਦੀ ਪੱਗ ਨੂੰ ਦਾਗ ਵੀ ਨਾ ਲੱਗ ਜੇ, ਸ਼ਾਇਦ ਮੇਰਾ ਅੱਜ ਵਸਿਆ ਅੱਜ ਵਸਿਆ, ਪਰ ਉਹ ਨਹੀਂ ਵਸਿਆ।
ਵੀਰੇ ਮੈਂ ਦਾਗ ਲਾਉਣ ਦੀ ਮਾਰੀ ਨੇ ਤਾਂ ਹਜੇ ਤੱਕ ਦੁਬਾਰਾ ਸਟੈਪ ਨਹੀਂ ਚੱਕਣੇ। ਮੈਨੂੰ ਸਾਰੇ ਭੈਣ ਭਰਾ ਕਹਿੰਦੇ ਸੀ ਉਹਦੇ ਨਾਲ ਨਿਬੇੜ ਲਾ, ਦੇਖੀ ਜਾਊਗੀ, ਤੂੰ ਵਿਆਹ ਕਰਾ ਲਾ। ਵੀਰੇ ਮੈਂ ਇਹ ਚੀਜ਼ ਤੋਂ ਬਹੁਤ ਔਖੀ, ਕਿਉਂਕਿ ਜਦੋਂ ਮੈਂ ਜਿਹੜਾ ਮੈਨੂੰ ਪੰਜਾਹ ਬੰਦੇ 'ਚ ਵਿਆਹ ਕੇ ਲੈ ਕੇ ਗਿਆ, ਉਹਨਾਂ ਨੇ ਮੇਰੀ ਜ਼ਿੰਦਗੀ ਸੌਖੀ ਕਰੀ ਹੈ, ਦੋ ਬੰਦੇ ਲਿਜਾਣ ਵਾਲਾ ਕਿਵੇਂ ਮੈਨੂੰ ਜ਼ਿੰਦਗੀ ਸੁਧਾਰ ਦੂਗਾ? ਮੈਂ ਇਹ ਚੀਜ਼ ਕਦੇ ਵੀ ਸਟੈਪ ਨਹੀਂ ਚੱਕਦੀ ਵੀ ਮੈਂ ਦੁਬਾਰੇ ਵਿਆਹ ਕਰਾ ਲੂੰ, ਮੈਂ ਮੇਰੀ ਕੁੜੀ ਦੇ ਸਿਰ ਤੇ ਜ਼ਿੰਦਗੀ ਕੱਢ ਲੂੰਗੀ।
ਹੂੰ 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 ਕੁੜੀ ਦੇ ਵਿਚਾਰੇ ਦੇ ਦਿਲ ਤੇ ਕੀ ਗੁਜ਼ਰਦੀ ਹੋਣੀ ਹੈ ਵੀ
ਦਿਲ ਤੇ ਵੀਰੇ ਹੁਣ ਦਿਨ ਤਿਉਹਾਰ ਆਉਂਦੇ ਬਥੇਰਾ ਔਖਾ ਹੁੰਦਾ, ਆਪ ਮੈਂ ਸਾਈਡ ਤੇ ਹੋ ਕੇ ਬਾਹਰ ਅੰਦਰ ਤੁਰੀ ਫਿਰਦੀ ਰੋ ਲੈਂਦੀ ਆ। ਬਹੁਤ ਔਖਾ ਵੀਰੇ, ਜਦੋਂ ਸਕੂਲ 'ਚ ਇਕੱਲੀ ਨੂੰ ਜਾਣਾ ਪੈਂਦਾਗਾ, ਕਦੇ ਕਿਤੇ ਇਕੱਲੀ ਨੂੰ ਉਹਦੇ ਮਾਰੇ ਨੂੰ ਜਾਣਾ ਪੈਂਦਾ। ਵੀਰੇ ਉਹ ਬੰਦੇ ਨੇ ਤਾਂ ਮੇਰੀ ਕੁੜੀ ਦਾ ਜਾਤੀ ਸਰਟੀਫਿਕੇਟ ਵੀ ਨਹੀਂ ਬਣਾ ਕੇ ਦਿੱਤਾ। ਉਹਦੀ ਬਾਹਰ ਮਤਲਬ ਦੇਖ ਲਾ ਛੇ ਸਾਲ ਹੋ ਗਏ ਲੱਗੀ ਨੂੰ, ਛੇ ਸਾਲਾਂ 'ਚ ਦੀ ਸਾਰਾ ਵਜ਼ੀਫਾ ਵਾਪਸ ਮੁੜ ਗਿਆ, ਕੋਈ ਵੀ ਪ੍ਰੂਫ ਨਹੀਂ ਮੈਨੂੰ ਮੇਰੀ ਕੁੜੀ ਦਾ ਦਿੱਤਾ। ਸਿਰਫ ਇਕੱਲਾ ਮੇਰੇ ਕੋਲ ਆਧਾਰ ਕਾਰਡ ਆ ਮੇਰੀ ਕੁੜੀ ਦਾ ਤੇ ਜਾਂ ਉਹਦੀ ਜਨਮ ਸਰਟੀਫਿਕੇਟ।
ਬੱਚਿਆਂ ਨੂੰ ਪਿਆਰ ਕਰਦਾ ਸੀ ਤੇ ਨਹੀਂ ਕਰਦਾ ਸੀ?
ਨਹੀਂ ਵੀਰੇ, ਕੁੜੀ ਨੂੰ ਨਹੀਂ ਸੀ ਕਰਦੇ ਉਹ।
ਅੱਛਾ।
ਹਾਂ, ਕੁੜੀ ਨੂੰ ਸਿਰਫ ਇਕੱਲਾ ਮੇਰਾ ਸਹੁਰਾ ਹੀ ਕਰਦਾ ਸੀ।
ਹੂੰ, ਉਹ ਨਹੀਂ ਕਰਦਾ।
ਉਹਦੀ ਜਾਨ ਸੀ। ਹਾਂ, ਇਕੱਲੇ ਮੁੰਡੇ ਨੂੰ ਹੀ।
ਉਹ ਮੁੰਡੇ ਨੂੰ ਕਰਦਾ ਇਕੱਲੇ ਨੂੰ ਪਿਆਰ? ਮੁੰਡਾ ਤਾਂ ਤਕੜਾ ਹੋ ਗਿਆ ਤੁਹਾਡਾ ਹੁਣ, ਮੁੰਡੇ ਨੂੰ ਇਹ ਨਹੀਂ ਹੁੰਦਾ ਕਿ ਮੈਂ ਆਦੀ ਭੈਣ ਕੋਲੇ ਜਾਵਾਂ, ਜਾਂ ਭੈਣ ਕਹਿੰਦੀ ਹੋਵੇ ਮੈਨੂੰ ਮੰਮੀ ਭਰਾ ਨੂੰ ਮਿਲਾ ਕੇ?
ਮੁੰਡੇ ਨੇ ਵੀ ਹੁਣ ਮੁੰਡੇ ਨੂੰ ਉਹਨਾਂ ਨੇ ਆਦਤ ਹੀ ਇਹੋ ਜਿਹੀਆਂ ਸਿਖਾ ਰੱਖੀਆਂ। ਮੇਰੀ ਕੁੜੀ ਗਈ ਸੀ ਨਾ, ਸਾਰਿਆਂ ਦੀ ਰਿਸਪੈਕਟ ਕਰਦੀ ਸੀ, ਇੰਨਾ ਵਧੀਆ ਬੋਲਦੀ ਸੀ ਵੀ ਮੇਰੇ ਨੇ ਤਾਂ ਮੁੰਡੇ ਨੂੰ ਪਤਾ ਕੀ ਸਿਖਾਇਆ ਸੀ, ਤੇਰੀ ਮਾਂ ਇੰਨੇ ਸਾਲਾਂ ਬਾਅਦ ਆਈ ਆ ਹਨਾ, ਤੇ ਇਹਦਾ ਕਹਿਣਾ ਨਹੀਂ ਮੰਨਣ। ਜੇ ਵੀਰੇ ਮੈਂ ਝਿੜਕਦੀ ਕਰਦੀ ਸੀ ਤਾਂ ਉਹਦੇ 'ਚ ਸਾਰੇ ਜਣੇ ਕਹਿੰਦੇ ਸੀ ਤੂੰ ਮੁੰਡੇ ਨੂੰ ਪਿਆਰ ਨਹੀਂ ਕਰਦੀ। ਵੀਰੇ ਮੇਰਾ ਬੱਚਾ ਗਲਤ ਰਸਤਿਆਂ ਪਿਆ, ਮੈਂ ਤਾਂ ਝਿੜਕੂੰਗੀ ਨਾ।
ਝਿੜਕਦੀ ਮਾਂ।
ਹਾਂ, ਮਾਂ ਝਿੜਕੂਗੀ, ਮਾਂ ਕਹਿੰਦੀ ਨਹੀਂ ਵੀ ਮੇਰਾ ਬੱਚਾ ਵਿਗੜੇ ਜਾਂ ਮੇਰਾ ਬੱਚਾ ਗਲਤ ਰਸਤੇ ਪਵੇ। ਉਹਦਾ ਬੇ- ਉਹ ਮੈਨੂੰ ਇਹ ਸੀ ਵੀ ਉਹਦਾ ਬੇਟਾ ਖਰਾਬ ਹੋ ਗਿਆ ਮੇਰੀ ਸੱਸ ਦਾ, ਮੇਰਾ ਬੱਚਾ ਨਾ ਮੇਰੇ ਹੱਥੋਂ ਨਿਕਲ ਜੂ। ਉਹਨਾਂ ਨੇ ਵੀਰ ਮੇਰੇ ਨਾਲੋਂ ਤੋੜ ਲਿਆ ਵੀਰੇ, ਵੀ ਬੇਟਾ ਤਾਂ ਸਾਡਾ, ਬੇਟੀ ਨਹੀਂ ਸਾਡੀ। ਮੈਨੂੰ ਦੱਸੋ, ਜੇ ਬੇਟੀ ਨੂੰ ਵੀ ਮੈਂ ਉਸੇ ਘਰੇ ਜਨਮ ਦਿੱਤਾ, ਬੇਟੇ ਨੂੰ ਵੀ ਉਸੇ ਘਰੇ ਜਨਮ ਦਿੱਤਾ, ਫਿਰ ਬੇਟੀ ਮੈਂ ਕਿੱਥੇ ਲੈ ਕੇ ਜਾਵਾਂ, ਕਿਹਦੇ ਸਿਰ ਤੇ ਪਾਲਾਂ?
ਤੁਹਾਡਾ ਭੈਣੇ ਜਿਹੜੇ ਤੁਸੀਂ ਦਰਖਾਸਤਾਂ ਦਿੱਤੀਆਂ ਸੀ ਥਾਣੇ ਦੇ ਵਿੱਚ, ਵੂਮਨ ਸੈੱਲ 'ਚ ਦਿੱਤੀਆਂ, ਉਹ ਤੁਹਾਨੂੰ ਕਿਹੜਾ ਜ਼ਿਲ੍ਹਾ ਲੱਗਦਾ ਸੀ, ਕਿਹੜਾ ਥਾਣੇ 'ਚ ਦਿੱਤੀਆਂ, ਤੁਸੀਂ ਦੱਸਿਓ ਕਮੜਾ।
ਭਦੌੜ ਵੀਰੇ ਬਹੁਤ ਵਾਰੀ ਆ ਚੁੱਕੇ ਆ ਆਪਾਂ ਥਾਣੇ 'ਚ।
ਭਦੌੜ?
ਹਾਂ, ਜ਼ਿਲ੍ਹਾ ਆਹ ਥਾਣਾ ਭਦੌੜ ਹੀ ਲੱਗਦਾ ਗਾ। ਤਹਿਸੀਲ ਸਾਨੂੰ ਤਪਾ ਲੱਗਦੀ ਹੈ, ਜ਼ਿਲ੍ਹਾ ਸਾਨੂੰ ਸਹੁਰਿਆਂ ਨੂੰ ਬਰਨਾਲਾ ਲੱਗਦਾ, ਪੇਕਿਆਂ ਨੂੰ ਤਹਿਸੀਲ ਫੂਲ ਲੱਗਦੀ ਆ ਤੇ ਜ਼ਿਲ੍ਹਾ ਬਠਿੰਡਾ ਲੱਗਦਾ।
ਤੁਹਾਡਾ ਪੇਕਾ ਪਿੰਡ?
ਪੇਕੇ ਪਿੰਡ ਮੇਰੇ ਰਾਈਏ ਆ, ਸਹੁਰੇ ਮੇਰੇ ਮੱਜੂ ਕੀ ਆ, ਭਦੌੜ ਦੇ ਨਾਲ ਹੀ ਆ। ਹਾਂਜੀ।
ਇੱਕ ਤੁਹਾਡਾ ਮੋਬਾਈਲ ਨੰਬਰ ਦੱਸ ਦਿਓ, ਜੇ ਕਿਸੇ ਨੇ ਤੁਹਾਡੀ ਮਦਦ ਕਰਨੀ ਆ ਉਹ ਕਰ ਦੂਗਾ, ਤੁਹਾਡਾ ਮੋਬਾਈਲ ਨੰਬਰ ਦੱਸ ਦਿਓ।
ਵੀਰੇ ਨੱਬੇ ਚਾਰ ਪੰਦਰਾਂ ਤਰੇਹਠ ਜ਼ੀਰੋ ਉਨਾਨਵੇਂ, ਨੱਬੇ ਚਾਰ ਪੰਦਰਾਂ ਤਰੇਹਠ ਜ਼ੀਰੋ ਉਨਾਨਵੇਂ, ਇਹ ਨੰਬਰ ਤੇ ਚੱਲਦੀ ਹੈ।
ਤੁਸੀਂ ਹੁਣ ਕਿ- ਕਿਸ ਤਰ੍ਹਾਂ ਦਾ ਇਨਸਾਫ ਭਾਲਦੇ ਹੋ?
ਇਨਸਾਫ ਵੀਰੇ ਪ੍ਰਸ਼ਾਸਨ ਤੋਂ ਤਾਂ ਇਹੀ ਆ, ਕਿਉਂਕਿ ਜਿਹੜਾ ਮੇਰਾ ਬਣਦਾ ਹੱਕ ਮੈਨੂੰ ਦੇ ਦੇਣ, ਮੈਂ ਉਹ ਬੰਦੇ ਨਾਲ ਕੋਈ ਸੰਬੰਧ ਨਹੀਂ ਰੱਖਣਾ ਚਾਹੁੰਦੀ। ਜਦੋਂ ਮੈਂ ਸੱਤ ਸਾਲ ਹੋ ਗਏ ਵੀਰੇ ਰੋਲਦੇ ਨੂੰ, ਮੇਰਾ ਉਹਦੇ ਨਾਲ ਰਹਿ ਕੀ ਗਿਆ ਹੁਣ? ਦੁਬਾਰੇ ਵੀ ਮੁੜ ਮੁੜ ਕੇ ਦੇਖ ਲਿਆ, ਪਰ ਉਹ ਬੰਦੇ ਨੇ ਕੋਈ ਹੱਲ ਨਹੀਂ ਵੇਖਿਆ ਮੇਰੀ ਜ਼ਿੰਦਗੀ ਦਾ। ਰੁਲਦੀ ਫਿਰਦੇ ਆ ਕੱਖਾਂ ਵਾਂਗੂ।
ਬਸ ਪ੍ਰਸ਼ਾਸਨ ਇਹ ਆ ਵੀ ਮੇਰਾ ਬਣਦਾ ਹੱਕ ਜਿਹੜੇ ਮੇਰੇ ਮਾਪਿਓ ਨੇ ਆਪਦੀ ਜ਼ਿੰਦਗੀ ਨਾਲ ਹੰਢਾ ਕੇ ਉਹਦਾ ਘਰ ਭਰਿਆ, ਉਹ ਸਾਨੂੰ ਮੁੱਲ ਮਿਲ ਜੇ, ਨਹੀਂ ਮੈਨੂੰ ਥਾਂ ਚੋਂ ਹਿੱਸਾ ਦੇ ਦੇਣ।
ਹੂੰ ਬਣਦਾ ਵੀ ਆ।
ਮੇਰੀ ਧੀ ਹੈਗੀ, ਤੇਰਾਂ ਸਾਲ ਦੀ ਹੋ ਗਈ ਹੈਗੀ। ਚੱਲ ਮੈਂ ਨਹੀਂ ਹੁਣ ਬੋਲਦੀ ਵੀ ਆਪਦੀ ਜ਼ਿੰਦਗੀ ਨਿਭਾਈ ਜਾਂਦੀ, ਟਾਈਮ ਪਾਸ ਕਰੀ ਜਾਂਦੀ ਆ, ਤੇ ਵੀਰੇ ਮੈਂ ਹੱਕ ਤਾਂ ਆਪਦਾ ਲੈ ਕੇ ਸਾਹ ਲਊਂਗੀ।
ਹੂੰ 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 ਬਿਲਕੁਲ ਬਿਲਕੁਲ।
ਹਾਂ, ਮੈਂ ਸੱਤ ਸਾਲ ਉੱਥੇ ਇੱਜ਼ਤ ਲਟਾਈ ਹੈ। ਮੈਨੂੰ ਕਹਿੰਦਾ ਤੂੰ ਗੂਠਾ ਲਾਉਣ ਨੂੰ ਕਹਿੰਦੀ, ਮੈਂ ਪੰਜਾ ਲਾਉਂ। ਵੀਰੇ, ਜਦੋਂ ਮੈਂ ਜਾਂਦੀ ਆ ਕੋਈ ਹੱਲ ਨਹੀਂ ਹੁੰਦਾ।
ਹੂੰ
ਥਾਣੇ 'ਚ ਵੀ ਮੁ- ਮੁੱਕ ਜਾਂਦਾ, ਬਸ ਮੁੱਕਰ ਜਾਂਦਾ ਥਾਣੇ 'ਚ, ਕਹਿੰਦਾ ਜੀ ਮੈਂ ਤਾਂ ਰੱਖਣੀ ਆ।
ਕਹਿ ਦਿੰਦੇ। ਹੂੰ
ਦੱਸੋ ਮੈਂ ਕੀ ਕਰਾਂ? ਮੈਨੂੰ ਕੋਈ ਇਨਸਾਫ ਕਿਤੋਂ ਵੀ ਨਹੀਂ ਮਿਲਦਾ।
ਪੁਲਿਸ ਪ੍ਰਸ਼ਾਸਨ ਥਾਣੇ ਦੇ ਵਿੱਚ ਕਾਹਦੀ ਖਾਤਰ ਬੈਠਾ? ਇਹਨਾਂ ਗਰੀਬ ਲੋਕਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਬੈਠਾ ਹੈ। ਮੋਟੀਆਂ ਤਨਖਾਹਾਂ ਲੈਂਦੇ ਅਫਸਰ, ਪਰ ਗਰੀਬ ਵਿਲਕਦੇ ਰਹਿੰਦੇ ਆ। ਗਰੀਬਾਂ ਤੋਂ ਵੀ ਝਾਕ ਹੁੰਦੀ ਆ, ਸ਼ਾਇਦ ਮੈਨੂੰ ਇਧਰਲੇ ਪਾਸਿਓਂ ਵੀ ਪੈਸੇ ਬਣ ਜਾਣ, ਪਰ ਜਦੋਂ ਦੂਜੀ ਧਿਰ ਪੈਸੇ ਦੇ ਦਿੰਦੇ ਆ ਤਾਂ ਉਹ ਇਹ ਨਹੀਂ ਵੇਂਦੇ ਸੱਚਾ ਕੌਣ ਆ ਤੇ ਝੂਠਾ ਕੌਣ ਆ। ਇਹ ਇੱਕ ਮਾਪਿਆਂ ਦੀ ਧੀ ਵਿਲਕਦੀ ਰੋਂਦੀ ਫਿਰਦੀ ਹੈ ਕਿ ਕਹਿੰਦੀ ਮੈਨੂੰ ਸੱਤ ਸਾਲ ਹੋ ਗਏ ਦਰਖਾਸਤਾਂ ਦਿੱਤੀਆਂ, ਥਾਣਿਆਂ ਦੇ ਚੱਕਰ ਕੱਢਦੀ ਹੈ, ਵੂਮੈਨ ਸੈੱਲ ਦੇ ਚੱਕਰ ਕੱਢਦੀ ਹੈ, ਅਜੇ ਤੱਕ ਮੈਨੂੰ ਕੋਈ ਇਨਸਾਫ ਨਹੀਂ ਮਿਲਿਆ। ਮੇਰੇ ਜੋ ਪੇਕੇ ਪਰਿਵਾਰ ਨੇ ਦਿੱਤਾ ਮੈਨੂੰ ਉਹੀ ਮੇਰਾ ਵਾਪਸ ਕਰ ਦੇਣ, ਮੈਨੂੰ ਸਹੁਰੇ ਪਰਿਵਾਰ ਦੇ ਵਿੱਚੋਂ ਰਹਿਣ ਲਈ ਕੁਝ ਥਾਂ ਦੇਣ। ਸਾਰਾ ਥਾਂ ਤਾਂ ਮੰਗਦੀ ਨਹੀਂ ਇਹ, ਇਹ ਕਹਿੰਦੀ ਰਹਿਣ ਲਈ ਮੈਨੂੰ ਥਾਂ ਦੇਣ, ਮੈਂ ਉੱਥੇ ਰਹਿ ਕੇ ਵੀ ਆਪਦਾ ਗੁਜ਼ਾਰਾ ਕਰ ਦੂੰ। ਨਾ ਮੈਂ ਸਹੁਰਿਆਂ ਦੀ ਰਹੀ, ਨਾ ਮੈਂ ਹੁਣ ਪੇਕਿਆਂ ਦੀ ਰਹੀ। ਇਹਦੇ ਦੁੱਖ ਦੇ ਵਿੱਚ ਇਹ ਕਹਿੰਦੀ ਮੇਰਾ ਦਾਦਾ ਵੀ ਚਲਾ ਗਿਆ, ਮੇਰਾ ਪਿਓ ਵੀ ਵਿਲਕ ਰਿਹਾ। ਸਹੁਰਾ ਪਰਿਵਾਰ ਪਿਆਰ ਕਰਦਾ ਸੀ, ਸੱਸ ਪਿਆਰ ਕਰਦੀ ਸੀ, ਨਣਦਾਂ ਬਹੁਤ ਜ਼ਿਆਦਾ ਪਿਆਰ ਕਰਦੀਆਂ ਸੀ, ਪਰ ਘਰ ਵਾਲੇ ਨਾਲ ਨਹੀਂ ਬਣੀ। ਕੀ ਗੱਲਬਾਤ ਆ, ਕੀ ਕਹਾਣੀ ਆ, ਇਹ ਤਾਂ ਇਹ ਭੈਣ ਨੂੰ ਪਤਾ ਜਾਂ ਉਹਦੇ ਘਰ ਵਾਲੇ ਨੂੰ ਪਤਾ। ਪਰ ਜੇਕਰ ਇਹਦੇ ਘਰ ਵਾਲਾ ਵੀ ਸਾਡੇ ਨਾਲ ਆਪਦਾ ਪੱਖ ਰੱਖਣਾ ਚਾਹੁੰਦਾ, ਸੰਪਰਕ ਕਰਨਾ ਚਾਹੁੰਦਾ, ਉਹ ਵੀ ਆਪਣਾ ਪੱਖ ਸਾਡੇ ਚੈਨਲ ਤੇ ਆ ਕੇ ਰੱਖ ਸਕਦਾ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਜਿਹੜੀਆਂ ਇਹੋ ਜਿਹੀਆਂ ਧੀਆਂ ਵਿਲਕਦੀਆਂ ਫਿਰਦੀਆਂ, ਪਰ ਇਹਨਾਂ ਨੂੰ ਇਨਸਾਫ ਜ਼ਰੂਰ ਦਵਾਇਆ ਕਰੋ, ਇਹਨਾਂ ਦੇ ਗੇੜੇ ਥਾਣਿਆਂ ਦੇ ਕਚਹਿਰੀਆਂ ਦੇ ਚੱਕਰ ਨਾ ਮਾਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਕੇ ਦੱਸਿਓ ਭੈਣ ਦੀ ਤੁਹਾਨੂੰ ਜਿਹੜੀ ਸਟੋਰੀ ਹੈ ਕਿਸ ਤਰ੍ਹਾਂ ਦੀ ਲੱਗੀ। ਨਵੀਂ ਵੀਡੀਓ ਦੇ ਨਾਲ ਆਪਾਂ ਫੇਰ ਜਲਦ ਮਿਲਾਂਗੇ, ਇਜਾਜ਼ਤ ਦਿਓ, ਧੰਨਵਾਦ।